ਤੇ ਉਹਨਾਂ ਗੋਤ ਸਾਡਾ ਪੰਜੂ ਆ, ਪਰ ਮੈਂ ਸਾਜਨ ਨੂੰ ਤਖੱਲਸ ਲਾ ਲਿਆ। ਮੈਂ ਕਿਹਾ ਯਾਰ ਮੈਂ ਇਹਨਾਂ 'ਚ ਜਿਹੜਾ ਲੇਖਕ ਬੰਦਾ ਹੁੰਦਾ ਉਹ ਜੋ ਆਹ ਗੋਤਾਂ ਗਾਤਾਂ 'ਚ ਘੱਟ ਹੀ ਪੈਂਦਾ ਹੁੰਦਾ।
ਜੀ। ਹੂੰ।
ਬੇਟੇ ਨੂੰ ਇੱਕ ਦਿਨ ਆਖਿਆ, ਮੈਂ ਕਿਹਾ ਯਾਰ ਬੀਬੀ ਜਦੋਂ ਪਿੰਡ 'ਚ ਜਾਂਦੀ ਆ ਤੇ ਉੱਥੇ ਦੁੱਧ ਲੈਣ ਜਾਂਦੇ ਕਿਸੇ ਦੇ ਲੱਗਿਆ ਸੀ, ਉਹ ਬੀਬੀ ਤੇ ਵੀ ਗਾਲਾਂ ਕੱਢਦੇ ਆ, ਤੇਰੀ ਤੇਰੀ ਮੰਮੀ ਜਾਂਦੀ ਆ ਤਾਂ ਵੀ, ਇੱਥੇ ਆਂਢ ਗੁਆਂਢ ਜਾਂਦੀ ਆ ਤਾਂ ਵੀ, ਯਾਰ ਆਪਣੇ ਤਾਂ ਆਪਦੇ ਵੀ ਵੈਰੀ ਬਣ ਗਏ, ਯਾਰ ਆਪਾਂ ਪਿੰਡ ਛੱਡ ਦਈਏ।
ਹੂੰ। ਹੂੰ।
ਇਹ ਜੋ ਇਹ ਜ਼ਰੂਰੀ ਨਹੀਂ ਜਿਹੜੇ ਕੋਈ ਸਾਡੇ ਰਿਸ਼ਤੇ ਹੁੰਦੇ ਆ ਉਹ ਰਿਸ਼ਤੇ ਹੀ ਖੜ ਜਾਣ ਹਰ ਥਾਂ ਤੇ, ਜਿਨ੍ਹਾਂ ਨਾਲ ਸਾਡੀ ਕੋਈ ਰਿਸ਼ਤਾ ਹੀ ਨਹੀਂ ਹੁੰਦਾ ਤੇ ਕਈ ਵਾਰੀ ਉਹ ਦੁੱਖਾਂ 'ਚ ਵੀ ਖੜ ਜਾਂਦਾ।
ਹੂੰ। ਨਹੀਂ ਕਰਨਾ।
ਵੈਸੇ ਚੋਣ ਲਈ ਬਾਈ ਪ੍ਰੀਤਮ ਕੋਟ ਭਾਈ ਦਾ ਬਹੁਤ ਯੋਗਦਾਨ ਮੈਂ ਭੁੱਲਦਾ ਨਹੀਂ। ਤੇ ਗੁਰਪ੍ਰੀਤ ਸਿੰਘ ਮਲੂਕਾ, ਭਾਵੇਂ ਉਹ ਅੱਜ ਭਾਜਪਾ ਜਾਂ ਚਲੋ ਲੋਕ ਜੋ ਮਰਜ਼ੀ ਕਹਿਣ ਸਰਕਾਰਾਂ ਪ੍ਰਤੀ, ਪਰ ਇਨਸਾਨ ਤਾਂ ਯਾਰ ਇਨਸਾਨ ਆ ਨਾ।
ਪਾਰਟੀਆਂ ਜਿਹਦੇ ਜਿਹੜੀ ਮਰਜ਼ੀ, ਇਨਸਾਨੀਅਤ ਤੌਰ ਤੇ ਜਿਹੜੇ।
ਇਨਸਾਨੀਅਤ ਤੌਰ ਤੇ ਬਾਈ ਗੁਰਪ੍ਰੀਤ ਸਿੰਘ ਮਲੂਕਾ ਦਾ ਨਾਮ ਲੈਣਾ ਚਾਹੂੰਗਾ। ਖੁਦਕੁਸ਼ੀਆਂ ਅੱਜ ਕਿਸਾਨ ਕਰਨ ਚਿੱਟੇ ਨੇ, ਚਿੱਟੇ ਨੇ ਗੱਭਰੂ ਮਾਰੇ। ਹਾਂ, ਬਿੱਕਰ ਵਿਚੋਲਾ ਤਾਂ ਇਹ ਸੀ, ਜਦੋਂ ਅਸੀਂ ਚੋਣ ਕਰਨ ਲੱਗੇ ਵੀ ਇੱਕ ਦਿਨ ਦਾ ਵਿਚੋਲਾ, ਉਹਨਾਂ ਯਾਰ ਇੱਕ ਦਿਨ ਦਾ ਵਿਚੋਲਾ ਆਪਾਂ ਫਿਲਮ ਤਾਂ ਸ਼ੂਟ ਕਰ ਲਈ ਨਾ, ਉਦੋਂ ਤੱਕ ਇੱਕ ਦਾ ਇੱਕ ਦਿਨ ਦਾ ਵਿਚੋਲਾ ਹੀ ਸੀ।
ਜੀ।
ਜਦੋਂ ਸਾਡਾ ਬਾਅਦ ਚ ਵੇਖਿਆ ਕਿ ਡਾਇਰੈਕਟਰ ਹੈ ਮੇਰਾ ਮਿੱਤਰਾ ਦੇਵੀ ਸ਼ਰਮਾ, ਉਹਨੇ ਦੁੱਲਾ ਬੇਲੀ ਤੋਂ ਲੈ ਕੇ ਜੱਟੀ ਪੰਦਰਾਂ ਮਰਬੇ ਵੱਡੀਆਂ ਵੱਡੀਆਂ ਫਿਲਮਾਂ ਬਣਾਈਆਂ, ਬਹੁਤ ਨਾਈਸ ਬੰਦਾ।
ਹਾਂਜੀ, ਦੇਵ ਜੀ। ਜੀ।
ਉਹਨੇ ਮੈਨੂੰ ਆਂਹਦਾ, ਸਾਜਨਾ ਯਾਰ ਜੇ ਤੂੰ ਇੱਕ ਦਿਨ ਦਾ ਵਿਚੋਲਾ ਧਰਨੀ ਆ ਤਾਂ ਇੱਕ ਫਿਲਮ ਹੀ ਬਣਾਏਗਾ ਤੂੰ, ਯਾਰ ਬਿੱਕਰ ਵਿਚੋਲਾ ਧਰ ਲਾ ਤੇ ਟੈਗ ਲੱਗ ਜੂ ਤੇਰਾ ਇਹ ਸਾਰਾ, ਤੂੰ ਬਿੱਕਰ ਵਿਚੋਲਾ ਦੋ ਭਾਗ, ਤੀਜਾ ਚੌਥਾ ਪੰਜਵਾਂ ਜਿੰਨੇ ਮਰਜ਼ੀ ਬਣਾਈ ਚੱਲੀ, ਕਹਾਣੀ ਨੂੰ ਮੋੜੇ ਜਿੱਧਰ ਮਰਜ਼ੀ ਦੇਈ ਚੱਲੀ, ਉਹ ਤੇਰੇ ਅੰਦਰ ਆ ਸਾਰਾ ਕੁਝ।
ਹਾਂ। ਬਿਲਕੁਲ ਬਿਲਕੁਲ। ਜੀ।
ਮੈਂ ਕਿਹਾ ਯਾਰ ਇਹ ਵੀ ਗੱਲ ਠੀਕ ਆ। ਮੈਂ ਕਿਹਾ ਯਾਰ ਬਿੱਕਰ ਤਾਂ ਮੇਰੇ ਚਾਚੇ ਦਾ ਨਾਂ, ਤੇ ਉਹਦੇ ਕਿੱਕਰ ਧਰ ਲਾ, ਮੈਂ ਕਿਹਾ ਉਹ ਵੀ ਮੇਰੇ ਚਾਚੇ ਦਾ ਨਾਂ, ਤੇਜਾ ਵੀ ਚਾਚੇ ਦਾ ਨਾਂ, ਬਾਪੂ ਦਾ ਨਾਂ ਪ੍ਰੀਤਮ ਸੀ, ਸਾਰੇ।
ਹੂੰ। ਅੱਛਾ ਜੀ। ਹਾਂ। ਹਾਂ।
ਉਹ ਆਂਹਦਾ ਯਾਰ ਫਿਰ ਇਹ ਕੀ ਹੁੰਦਾ ਹੁੰਦਾ, ਤੂੰ ਤਾਂ ਇੱਕ ਆਪਦੇ ਵੱਡਿਆਂ ਦਾ ਨਾਂ ਉੱਚਾ ਹੀ ਕਰਨਾ, ਤੂੰ ਕਿਹੜਾ ਬਿੱਕਰ ਵਿਚੋਲੇ ਨੂੰ ਕੋਈ ਬਦਨਾਮੀ ਦਵਾਉਣੀ ਹੈ ਨਾ।
ਬਿਲਕੁਲ।
ਤੇ ਨਾ ਯਾਰ ਪਾਤਰ ਵਧੀਆ ਫੈਮਿਲੀ ਤੋਂ ਚੱਲਿਆ ਸੀ, ਚਾਰ ਸੌ ਵੀਹ ਤੋਂ ਕਿੱਥੋਂ ਤੱਕ ਪਹੁੰਚ ਗਿਆ ਸੀ ਹਨਾ ਗੁਰਚੇਤ ਚਿੱਤਰਕਾਰ।
ਹਾਂ। ਬਿਲਕੁਲ। ਹਾਂ।
ਚਲੋ ਆਪਾਂ ਉਹ ਕਿਤੋਂ ਤੱਕ ਭਲਾ ਨਹੀਂ ਪਹੁੰਚ ਸਕਦੇ, ਆਪਾਂ ਚੱਲੀਏ ਤਾਂ ਸਹੀ, ਰਾਹ ਤੁਰਾਂਗੇ ਤਾਂ ਫੇਰ ਸ਼ੁਰੂਆਤ ਤਾਂ ਕਰਨੀ ਪਊ ਨਾ।
ਹੂੰ, ਸ਼ੁਰੂਆਤ ਤਾਂ ਕਰੀਏ।
ਫਿਰ ਅਸੀਂ ਬਿੱਕਰ ਵਿਚੋਲਾ ਟਾਈਟਲ ਦੇਤਾ।
ਜੀ।
ਬਿੱਕਰ ਵਿਚੋਲਾ ਟਾਈਟਲ ਨੇ ਸਾਨੂੰ ਬੜਾ ਪਿਆਰ ਦਿੱਤਾ ਲੋਕਾਂ ਨੇ। ਫਿਲਮ ਤਾਂ ਇੱਕ ਘੰਟਾ ਚਾਲੀ ਮਿੰਟ ਦੀ ਬਣ ਗਈ, ਉਹ ਤਾਂ ਫਿਲਮ ਪੌਣੇ ਦੋ ਘੰਟੇ ਤਾਂ ਵੈਸੇ ਹੀ ਹੁੰਦੀ ਹੈ ਫਿਲਮ, ਵੱਡੀ ਫੀਚਰ ਫਿਲਮ, ਇੱਕ ਘੰਟੇ ਉਹਦਾ ਲੰਬਾਈ ਵੱਧ ਗਈ, ਅਸੀਂ ਇੱਕੇ ਵਾਰੀ 'ਚ ਰਿਲੀਜ਼ ਕਰਤੀ।
ਹਾਂਜੀ, ਪੌਣੇ ਦੋ ਘੰਟੇ ਦੀ ਫੀਚਰ ਫਿਲਮ। ਹਾਂ।
ਚਲੋ ਉਹਦਾ ਜੇ ਉਹਦੇ 'ਚ ਹੁੰਦਾ, ਚਲੋ ਵਿਊ ਜਿਵੇਂ ਮਿਲਣੇ ਸੀ ਮਿਲੇ, ਸਾਨੂੰ ਪਿਆਰ ਮਿਲਿਆ, ਬੜਾ ਲੋਕਾਂ ਨੇ ਪਿਆਰ ਕੀਤਾ।
ਹੂੰ।
ਫਿਰ ਅਸੀਂ ਸੋਚਿਆ ਦੂਜਾ ਭਾਗ ਵੀ ਬਣਾਈਏ।
ਭਾਗ ਬਦਲੀ ਹੈ।
ਫਿਰ ਅਸੀਂ ਦੂਜਾ ਭਾਗ ਨੂੰ ਦੂਜੇ ਭਾਗ 'ਚ ਜਦੋਂ ਬੈਠੇ, ਮੈਨੂੰ ਆਂਹਦਾ ਤੇਰੀ ਯਾਰ ਪਹਿਲਾਂ ਇੱਕ ਤੂੰ ਝੋਲਾ ਜਿਹਾ ਪਾ ਕੇ ਤੇ ਸਕੂਟਰ ਜੇ ਤੇ ਤੁਸੀਂ ਦੇਖੀ ਹੋਣੀ ਉਹ ਮੇਰੀ ਸਕੂਟਰ ਤੇ ਆ ਪਿੱਛੇ ਲਿਖਿਆ ਬਿੱਕਰ ਵਿਚੋਲਾ।
ਹੂੰ। ਹੂੰ, ਹਾਂ, ਸਕੂਟਰ ਦੇ ਪਿੱਛੇ ਲਿਖਿਆ ਹੋਇਆ। ਉਹ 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 ਵੀ ਟ੍ਰੈਂਡ ਬਈ, ਉਹ ਸਕੂਟਰਾਂ ਦੇ ਦੌਰ ਦੇ ਵਿੱਚ ਨਾ ਸਟੇਪਣੀ ਦੇ ਕਵਰ ਤੇ ਲਿਖਣ ਦਾ ਬੜਾ ਸੀ।
ਹਾਂ, ਉਹ ਤਾਂ ਅਸੀਂ ਉਹ ਕਰਿਆ ਸੀ ਉਹਨਾਂ ਨੇ ਯਾਰ ਸਟਿੱਪਣੀ ਦੇ ਮਗਰ ਨਾ ਕੁਛ ਬਿੱਕਰ ਵਿਚੋਲਾ ਹੀ ਧਰ ਲਿਓ, ਤੇ ਬਿੱਕਰ ਵਿਚੋਲਾ ਦਾ ਫਿਲਮ ਧਰਨੇ ਨਾਲ ਟਾਈਟਲ ਹੈ ਨਹੀਂ ਸੀ ਉਹਦਾ, ਤਾਂ ਇੱਕ ਦਿਨ ਦਾ ਵਿਚੋਲਾ ਹੀ ਸੀ।
ਹਾਂ। ਹਾਂ। ਹੂੰ।
ਤੇ ਉਹ ਫਿਰ ਉੱਥੋਂ ਹੀ ਟਾਈਟਲ ਹੈਗਾ ਬਿੱਕਰ ਵਿਚੋਲਾ ਹੀ ਚੱਕ ਲਓ।
ਹਾਂ।
ਤੇ ਉਹ ਜਦੋਂ ਉਹ ਆਂਹਦਾ ਯਾਰ ਆਪਾਂ ਝੋਲਾ ਜਿਹਾ ਰੱਖ ਕੇ ਪਾ ਕੇ ਇਹ ਵਧੀਆ ਲੁੱਕ ਸੀ ਤੇਰੀ, ਇਹ ਵੀ ਵਧੀਆ ਪਸੰਦ ਕੀਤੀ ਹਨਾ, ਤੇਰੀ ਲੁੱਕ ਨਾ ਬਦਲ ਦਈਏ।
ਠੀਕ ਹੈ। ਹੂੰ।
ਮੈਂ ਕਿਹਾ ਯਾਰ ਲੁੱਕ ਚੱਲ।
ਜੀ।
ਉਹ ਮੇਰੇ ਕੋਲ ਜਾ ਕੇ ਮੈਂ ਹੁਣ ਐਂ ਜੇ ਹੁਣ ਬੰਦਾ ਯਾਰ ਮੈਂ ਮੈਨੂੰ ਗਾਲਾਂ ਵੀ ਡਰਦਾ ਸੀ ਲੋਕਾਂ ਤੋਂ ਯਾਰ ਵੀ ਕਹਿ ਜਾਂ ਕੀ ਕਰੀ ਜਾਂਦਾ ਹਾਲਾ, ਬੁੜਾ ਹੋਇਆ ਉਹਦੇ ਟਚਕੂਲ ਨਖਰੇ ਕਰੀ ਜਾਂਦਾ, ਕਿਤੇ ਕੁਛ ਕਰ ਦਿੰਦਾ।
ਕੀ ਕਹਿਣਗੇ।
ਉਹ ਮੇਰੇ ਮਗਰ ਬਹਿ ਗਿਆ ਵੀ ਜਿੱਥੇ ਕਟਿੰਗ ਕਰਾਉਣ ਲੱਗੇ ਤੇ ਉਹਨੇ ਇੰਨੀ ਕੁ ਦਾੜੀ ਰੱਖਤੀ ਮੇਰੇ ਸਾਲੀ।
ਅੱਛਾ ਜੀ।
ਮੈਂ ਡਰਾਂ ਯਾਰ ਮੈਂ ਘਰੇ ਪਿੰਡ ਕਿਵੇਂ ਜਾਊਂਗਾ ਯਾਰ, ਮੈਂ ਪਰਿਵਾਰ 'ਚ ਕਿਵੇਂ ਜਾਊਂ। ਤੇ ਜਦੋਂ ਮੈਂ ਰੁਮਾਲ ਰਮੂਲ ਬੰਨ੍ਹ ਕੇ ਉਹਨੇ ਸਾਰਾ ਕੋਈ ਇੰਨੀ ਕੁ ਕਰਤੀ ਠੋਡੀ ਤੇ ਦਾੜੀ ਮੇਰੇ ਉਹ ਤੇ ਆਂਹਦਾ ਵੀ ਕੋਈ ਨਹੀਂ, ਹੁਣ ਜਿਹੜੀ ਲੁੱਕ ਹੋਊਗੀ ਵੀ ਟੋਪੀਆਂ ਟਾਪੀਆਂ ਅਸੀਂ ਲੈ ਲਈਆਂ ਚੰਗੀਆਂ ਸ਼ਹਿਰ ਚੋਂ, ਜਿਹੜੀਆਂ ਗੋਲ ਟੋਪੀਆਂ ਜੀਆਂ ਸਾਰਾ ਕੁਛ, ਤੇ ਕੜੇ ਕੁੜੇ ਸਾਰਾ ਜਿਹੜੇ ਆ ਮੰਨ ਲਓ ਇੱਕ ਉਹਨੂੰ ਤਕੜਾ ਦਿਖਾਉਣਾ ਸੀ ਵੀ ਕੈਨੇਡਾ ਤੋਂ ਆਇਆ ਬਿੱਕਰ ਵਿਚੋਲਾ।
ਹਾਂ ਜੀ, ਗੋਲਡ। ਹੂੰ, ਯਾਨੀ ਕਿ ਐਨ ਆਰ I look ਦਿਖਾਉਣੀ।
ਹਾਂ, ਉਹਨੇ ਪੂਰੀ ਕਰ ਲਈ ਤੇ ਮੈਂ ਦੋ ਤਿੰਨ ਕੁ ਦਿਨ ਤਾਂ ਪਰਦੇ ਜਿਹੇ ਚ ਰਿਹਾ, ਫਿਰ ਮੈਂ ਰੁਮਾਲ ਲਾਤਾ। ਮੈਂ ਯਾਰ ਕਿੰਨਾ ਕੁ ਚਿਰ ਲੋਕਾਂ ਤੋਂ ਗਾਲਾਂ ਹੀ ਕੱਢਣੀਆਂ, ਕੱਢਦੇ ਆ ਕੱਢਦੇ ਆ ਕੱਢ ਉਹ ਜਿਹੜਾ ਕੋਈ ਵੇਖਿਆ ਕਰੇ ਸਾਂਝ ਨੂੰ ਹੁਣ ਤੂੰ ਠੀਕ ਲੱਗਦਾ।
ਹੂੰ, ਹਾਂ, ਇੱਕ ਵਾਰੀ ਕੱਢਣੀ ਹੈ।
ਮੈਂ ਜਿੱਥੇ ਕੋਈ ਰਿਸ਼ਤੇਦਾਰੀ ਜਾਇਆ ਕਰਾਂ ਮੈਂ ਠੀਕ ਤਾਂ ਕਹਿ ਦੇਣਾ ਅੰਦਰੋਂ, ਤਾਂ ਮੈਨੂੰ ਆਪ ਨੂੰ ਨਹੀਂ ਠੀਕ ਲੱਗਦਾ। ਤੇ ਅਸੀਂ ਫਿਲਮ ਦੀ ਸ਼ੂਟ ਕਰਤੀ ਜੀ। ਉਹ ਉਹ ਫਿਲਮ ਦੋ ਅਸੀਂ ਭਾਗਾਂ 'ਚ, ਸਾਨੂੰ ਐਂ ਲੱਗਿਆ ਵੀ ਘੰਟੇ ਦੀ ਫਿਲਮ ਆ ਯਾਰ, ਲੋਕ ਦੇਖਣੀ ਔਖੀ ਹੈ, ਤੇ ਅਸੀਂ ਦੋ ਹਿੱਸੇ ਬਣਾਤੇ ਉਹਦੇ।
ਅੱਛਾ ਜੀ। ਹੂੰ, ਠੀਕ ਹੈ। ਹੂੰ
ਗਲਤੀ ਸੀ ਵੈਸੇ ਸਾਡੀ, ਉਹ ਇੱਕ 'ਚ ਹੋਣਾ ਚਾਹੀਦਾ ਸੀ, ਤੇ ਉਹ ਦੂਜੀ ਫਿਲਮ ਦਾ ਸਾਨੂੰ ਦੂਜੇ ਹਿੱਸੇ ਦਾ ਘੱਟ ਪਤਾ ਲੱਗਿਆ ਲੋਕਾਂ ਨੂੰ ਵੀ ਦੂਜਾ ਭਾਗ ਵੀ ਪੈ ਗਿਆ, ਤੇ ਉਹ ਵੇਖ ਲਈ ਵਧੀਆ, ਉਹਦੇ 'ਚ ਵੀ ਸਾਡਾ ਹੀ ਪਹਿਚਾਣ ਬਣ ਗਈ।
ਜੀ, ਬਿਲਕੁਲ। ਹੂੰ
ਹੁਣ ਬਿੱਕਰ ਵਿਚੋਲਾ ਸਾਡੀ ਆ ਇੱਕ ਅਗਲੇ ਅਗਲੀ ਜਿਹੜੀ ਹੁਣ ਤੀਜਾ ਭਾਗ ਬਣਾ ਰਹੇ ਹਾਂ ਅਸੀਂ ਇਦੋਂ ਅੱਗੇ।
ਜੀ, ਅੱਗੇ।
ਫਿਰ ਇੱਕ ਮੇਰੇ ਕੋਲੇ ਬਿਰਧ ਆਸ਼ਰਮ ਆ, ਜਿਹੜੇ ਅੱਜ ਕੱਲ੍ਹ ਬਜ਼ੁਰਗਾਂ ਦੀ ਦੁਰਗਤੀ ਹੋ ਰਹੀ ਆ, ਜਿਹੜੇ ਤਕੜੇ ਘਰਾਂ ਦੇ ਤਾਂ ਜਿਹੜੇ ਉਹ ਬਿਰਧ ਆਸ਼ਰਮ ਆ, ਜਿਹੜੇ ਗਰੀਬ ਤੇ ਗਰੀਬ ਸੇਵਾ ਕਰਦਾ, ਉਹ ਮੇਰੇ ਕੋਲੇ ਕਹਾਣੀ ਆ ਬਿਰਧ ਆਸ਼ਰਮ, ਉਹ ਬਣਾਉਣੀ ਆ।
ਜੀ। ਹੂੰ ਹੂੰ, ਬਿਲਕੁਲ।
ਇਹ ਤੋਂ ਬਾਅਦ ਟਰੱਕਾਂ ਵਾਲੇ ਬਾਈ ਬਣਾਉਣੀ ਆ ਅਸੀਂ ਫਿਲਮ, ਉਹ ਸਾਰੀਆਂ ਸਟੋਰੀਆਂ ਕਹਾਣੀਆਂ ਸਾਡੇ ਕੋਲ ਤਿਆਰ ਪਈਆਂ ਡਰਾਈਵਰੀ ਤੇ ਆ ਉਹ ਸਾਰਾ ਕੁਛ ਆ।
ਯਾਨੀ ਕਿ ਪਾਈਪਲਾਈਨ ਚ ਰੱਖੀ ਬੈਠੇ ਹੋ ਤੁਸੀਂ ਭਾਈ ਗਾਂ ਦੀ ਗਾਂ।
ਨਹੀਂ ਹੁਣ ਤਾਂ ਅਸੀਂ ਫਿਰ ਨਾਲ ਦੀ ਨਾਲ ਉਹ ਕਰ ਲੈਂਦੇ ਆ ਨਾ ਵੀ ਜਦੋਂ ਪਤਾ ਜਿਹੜੇ ਰਾਹ ਪੈ ਹੀ ਗਏ ਫਿਰ ਉਹ ਜਿਹਾ ਬੰਦਾ ਦਿਲਚਸਪੀ ਲੈਣ ਲੱਗ ਜਾਂਦਾ ਉਸ ਪਾਸੇ।
ਬਿਲਕੁਲ। ਕਿਤਾਬਾਂ ਵੀ ਲਿਖਣੀਆਂ, ਉਹ ਵੀ ਇੱਕ ਸ਼ੌਂਕ ਤੁਹਾਡਾ ਰਿਹਾ ਹੈ ਨਾ। ਕਿਤਾਬਾਂ ਕਿੰਨੀਆਂ ਲਿਖੀਆਂ?
ਨਹੀਂ ਕਿਤਾਬਾਂ ਤਾਂ ਇਹ ਆ ਜੀ ਰੰਗੀਲਾ ਜੀ, ਪਤਾ ਕਿਤਾਬਾਂ ਦਾ ਕੀ, ਇੱਕ ਤਾਂ ਘਰ ਦੇ ਹਾਲਾਤ ਹੀ ਉਹ ਜਿਹੇ ਰਹੇ ਆ ਵੀ ਆਰਥਿਕ ਪੱਖ ਮੇਰਾ ਮਜ਼ਬੂਤ ਨਹੀਂ ਰਿਹਾ, ਕਿਉਂਕਿ ਮੈਂ ਪੱਤਰਕਾਰੀ ਚੋਂ ਮੇਰੀ ਤਨਖਾਹ ਨਹੀਂ ਸੀ ਕੋਈ।
ਜੀ। ਹੂੰ ਹੂੰ
ਮੈਂ ਦੋ ਕੁ ਹਜ਼ਾਰ ਰੁਪਈਆ ਜੇ ਮੇਰੀ ਤਨਖਾਹ ਜਾਂ ਤਿੰਨ ਹਜ਼ਾਰ, ਉਹ ਤਨਖਾਹ ਥੋੜ੍ਹਾ ਹੁੰਦੀ ਹੈ ਨਾ, ਆਪਣੇ ਖਰਚੇ ਕਿੰਨੇ ਆ।
ਨਹੀਂ, ਖਰਚੇ ਸੀ ਉਹ ਤਾਂ।
ਜਿਹੜਾ ਮੇਰਾ ਦੌਰ ਸੀ, ਮੈਂ ਜਨੂਨੀ ਬੰਦਾ, ਮੈਂ ਜਦੋਂ ਪੱਤਰਕਾਰਤਾ ਕਰਦਾ ਫਿਰ ਮੈਂ ਭਾਵੇਂ ਕਿਤੇ ਮੱਚਦੀ ਅੱਗ ਹੋਵੇ ਤੇ ਭਾਵੇਂ ਕਿਤੇ ਹੀ ਹੋਵੇ, ਮੈਂ ਆਪਦਾ ਉੱਥੇ ਜਾ ਕੇ ਕਰਦਾ।
ਹੂੰ,
ਮੰਨ ਲਓ ਮੇਰੀ ਹੁਣ ਤਾਂ ਸੋਸ਼ਲ ਮੀਡੀਆ ਆ ਗਿਆ ਨਾ, ਹੁਣ ਤਾਂ ਆਪਦੇ ਕੋਲੇ ਆ ਜਾਂਦਾ ਸਾਰਾ ਕੁਝ ਚੱਲ ਕੇ।
ਬਦਲ ਗਿਆ ਸਭ। ਹਾਂਜੀ,
ਖਬਰ ਹੁੰਦੀ ਹੈ ਪੈਦਾ ਕਰਨੀ, ਮੈਂ ਪੈਦਾ ਕਰਕੇ ਖਬਰ ਉਹਨੂੰ ਫੇਰ ਉਹ ਕਰਦਾ।
ਪੈਦਾ। ਹੂੰ
ਤੇ ਉਹ ਜਦੋਂ ਮੇਰਾ ਉਹ ਟਾਈਮ ਸੀ, ਉਦੋਂ ਮੈਂ ਜ਼ਿੰਦਗੀ ਦੇ ਜਿਹੜੇ ਦਸ ਬਾਰਾਂ ਸਾਲ ਪੰਦਰਾਂ ਵੀਹ ਸਾਲ ਉਹ ਐਂ ਉਹ ਕਰਤੇ, ਗਾਲੇ ਤਾਂ ਨਹੀਂ ਕਹਿ ਸਕਦਾ, ਹਾਂ ਹੰਢਾਏ ਆ ਉਹ।
ਹੂੰ, ਆ ਉਹ ਹੰਢਾਏ ਆ।
ਉਹਦੇ ਚੋਂ ਫਿਰ ਮੈਨੂੰ ਸਾਰਾ ਜਦੋਂ ਮੇਰੀਆਂ ਲਿਖਤਾਂ ਸਾਰੀਆਂ ਮੇਰੀਆਂ ਇਕੱਠੀਆਂ ਕਰ ਲਈਆਂ ਮੈਂ, ਜਿਹੜੀਆਂ ਮੇਰੀਆਂ ਹੁਣ ਤੱਕ ਛਪੀਆਂ ਸੀ ਅਖਬਾਰਾਂ ਮੈਗਜ਼ੀਨਾਂ 'ਚ, ਫਿਰ ਮੈਨੂੰ ਕੋਈ ਮਿੱਤਰਾਂ ਦੇ ਯਾਰ ਕਿਤਾਬ ਦਾ ਰੂਪ ਦੇ ਇਹਨੂੰ, ਕਿਤਾਬ ਤੋਂ ਬਿਨਾਂ ਪਹਿਚਾਣ ਨਹੀਂ ਬਣਦੀ ਤੇਰੀਆਂ।
ਜੀ। ਹੂੰ, ਅੱਛਾ ਜੀ। ਬਿਲਕੁਲ।
ਇੱਕ ਮਾਲਾ ਮਾਲਾ ਉਦੋਂ ਆ ਜਦੋਂ ਮਣਕੇ ਵਿੱਚ ਪਰੋਏ ਆ, ਉਦੋਂ ਮਾਲਾ ਕਹਾਉਂਦੀ ਆ ਉਹ, ਤੇ ਨਹੀਂ ਤਾਂ ਉਹ ਖਿਲਰੇ ਪਏ ਆ ਮੋਤੀ ਤੇਰੇ ਖਿਲਰੇ ਪਏ ਆ, ਤੇ ਤੂੰ ਯਾਰ ਇਹਨੂੰ ਇਕੱਠੇ ਕਰ ਲਾ।
ਹਾਂਜੀ। ਹਾਂ, ਨਹੀਂ ਤਾਂ ਮੋਤੀ ਹੈ। ਮੋਤੀ ਹੈ। ਜੀ।
ਫਿਰ ਮੈਂ ਇਕੱਠੇ ਕਰ ਲਈ ਤਾਂ ਫਿਰ ਇੱਕ ਕਿਤਾਬ ਦਾ ਅਸੀਂ ਇਕੱਠੇ ਕਰਤੇ। ਕਿਤਾਬ ਦਾ ਸ਼ੁਰੂਆਤ ਸਾਰਾ ਮੈਟਰ ਕੀ ਹੋਇਆ ਜੀ, ਕਰੋਨਾ ਕਾਲ ਚੱਲਿਆ ਸੀ, ਤੇ ਉਹਦੇ 'ਚ ਮੈਂ ਕਰੋਨਾ ਕਾਲ 'ਚ ਹੀ ਲਿਖੀ ਸੀ ਉਹ ਕਿਤਾਬ ਸਾਰੀ ਹੱਥੀਂ ਲਿਖ ਕੇ ਹੌਲੀ ਹੌਲੀ ਮੋਬਾਈਲ ਤੇ ਟਾਈਪ ਕਰ ਲਈ।
ਜੀ। ਹੂੰ
ਫਿਰ ਮੈਂ ਕਿਸੇ ਮਿੱਤਰ ਤੋਂ ਕਰਵਾ ਲਈ, ਮਹਿੰਦਰ ਸਿੰਘ ਆ ਸਾਡੇ ਅਜੀਤ ਅਖਬਾਰ 'ਚ ਆਪਰੇਟਰ ਲੱਖੀ ਜੰਗਲ ਤੋਂ, ਉਹਨੇ ਮੇਰੀ ਕਿਤਾਬ ਟਾਈਪ ਕਰੀ ਤੇ ਸਾਰਾ ਕੁਛ ਹੋ ਗਿਆ ਜੀ ਉਹ ਜਦੋਂ।
ਜੀ। ਹੂੰ
ਤੇ ਇਹ ਇੱਕ ਬੰਦੇ ਨੂੰ ਮੈਂ ਫੜਾਤੀ, ਉਹਨੇ ਮੈਥੋਂ ਥੋੜ੍ਹੇ ਜਿਹੇ ਪੈਸੇ ਲੈ ਕੇ ਤੇ ਮੈਨੂੰ ਆਂਹਦਾ ਮੈਂ ਛਾਪ ਦੂੰਗਾ।
ਜੀ।
ਇੱਕ ਛੇ ਮਹੀਨੇ ਅੱਠ ਮਹੀਨੇ ਰੱਖੀ ਰੱਖੀ ਕੁਛ ਨਾ ਕਰਿਆ। ਫਿਰ ਮੈਂ ਉਹ ਤੋਂ ਵਾ ਡਾਟਾ ਲੈ ਲਿਆ, ਦੂਜੀ ਤੀਜੀ ਚੌਥੀ ਪ੍ਰਕਾਸ਼ਨ ਕੋਲੇ ਚਲੀ ਗਈ ਜੀ।
ਹੂੰ
ਪਰ ਮੈਂ ਨਾ ਵੀ ਪਤਾ ਨਹੀਂ ਇਹ ਤੋਂ ਬਾਅਦ ਮੇਰੇ ਨਾਲ ਹਾਦਸੇ, ਮੇਰੀ ਬੇਟੀ ਦੀ, ਮੈਂ ਕਹਿੰਦਾ ਯਾਰ ਜਦੋਂ ਮਾਲਕ ਨੇ ਵੇਖੋ, ਮੈਂ ਹੁਣ ਕਾਹਲ ਕਰਨ ਹਟ ਗਿਆ।
ਹੂੰ। ਜੀ।
ਅੱਗੇ ਮੈਂ ਬੜਾ ਕਾਹਲਾ ਬੰਦਾ ਸੀ ਜ਼ਿੰਦਗੀ, ਨੈਗੇਟਿਵ ਬੰਦਾ ਬਹੁਤ ਰਿਹਾ, ਬੈੜਾ ਬੰਦਾ ਬਹੁਤ ਰਿਹਾ, ਤੇ ਉਹ ਫਿਰ ਹੁਣ ਮੈਂ ਸਾਰਾ ਕੁਝ ਛੱਡ ਗਿਆ।
ਹੂੰ।
ਬੇਟੀ ਦੀ ਮੌਤ ਨੇ ਮੈਨੂੰ ਬਹੁਤ ਕੁਝ ਪੋਲਾ ਪਾਤਾ ਚਾਰ ਚੁਫੇਰਿਓਂ। ਹੁਣ ਮੈਂ ਕਾਹਲ ਵੀ ਕਰਨ ਨੂੰ ਹਟ ਗਿਆ, ਕਿਉਂਕਿ ਕਾਹਲ ਤਾਂ ਉਹਨਾਂ ਨੇ ਕੀਤੀ ਜਦੋਂ ਦੁਨੀਆ ਤੋਂ ਚਲੇ ਗਏ।
ਜੀ। ਬਿਲਕੁਲ।
ਹੁਣ ਮੈਂ ਕਾਹਲ ਦਾ ਵਾਲਾ ਵੀ ਸਬਕ ਸਿੱਖ ਲਿਆ ਵੀ ਕਾਹਲ ਨਾ ਕਰੋ ਯਾਰ, ਜਿਹੜਾ ਮਾਲਕ ਨੇ ਕਰਨਾ ਨਾ ਤੁਹਾਡੇ ਵਾਸਤੇ ਉਹੀ ਕਰਨਾ।
ਹੂੰ, ਨਹੀਂ।
ਜੇ ਤੁਸੀਂ ਕਹੋਗੇ ਨਾ ਉਹ ਉੱਤੋਂ ਦੀ, ਜੇ ਆਹ ਵੇਖੋ ਹੁਣ ਪੱਤੇ ਹਲਦੇ ਆ, ਤੇ ਪਹਿਲਾਂ ਪੱਤੇ ਹਲਦੇ ਵੀ ਨਹੀਂ ਸੀ।
ਬਿਲਕੁਲ। ਨਹੀਂ ਹਿਲਦੇ ਸੀ।
ਉਹਦੀ ਰਜਾ ਜਿਹੜੀ, ਉਹਦੀ ਰਜਾ 'ਚ ਬੰਦੇ ਨੂੰ ਰਹਿਣਾ ਚਾਹੀਦਾ।
ਰਾਜਾ ਦੇ ਨਾਲ।
ਤੇ ਕਿਤਾਬ ਹੁਣ ਮੇਰੀ ਇੱਕ ਪ੍ਰਕਾਸ਼ਨ ਸਮੂਹ ਨਵਰੰਗ ਸਮਾਣੇ, ਤੇ ਉਹ ਚਰਨਜੀਤ ਜੀ ਕੋਲ ਪਈ ਆ, ਤੇ ਉਹਨੇ ਕੋਲ ਜਾਣਾ ਅਸੀਂ ਜਾ ਕੇ, ਤੇ ਉਹਦੇ ਕੋਲੋਂ ਸਾਰਾ ਸੈਟਿੰਗ ਹੋਈ ਪਈ ਆ, ਕਰੈਕਸ਼ਨ ਹੋਏ ਪਏ ਆ।
ਨਾ ਜੀ। ਜੀ। ਹੂੰ।
ਤੇ ਬਾਕੀ ਰੰਗੀਲਾ ਜੀ ਇਹ ਆ ਵੀ ਜਦੋਂ ਮੇਰੇ ਕੋਈ ਆਰਥਿਕਤਾ ਵੀ ਥੋੜੀ ਜਿਹੀ ਹੈ ਸੀਗੀ, ਤੇ ਚਲੋ ਉਹ ਮੇਰੀ ਮਦਦ।
ਬਿਲਕੁਲ। ਹੂੰ।
ਇੱਕ ਹੋਰ ਗੱਲ ਮੈਂ ਜਾਂਦੇ ਜਾਂਦੇ ਜ਼ਰੂਰ ਇੱਕ ਗੱਲ ਕਰਨੀ ਚਾਹੂੰਗਾ, ਬਾਈ ਪ੍ਰੀਤਮ ਕੋਟ ਭਾਈ ਜੀ ਵਿਧਾਇਕ ਜਿਹੜੇ ਆਪਣੇ ਤੁਹਾਡੇ ਹਲਕੇ ਦੇ ਸੀ ਪੁੱਛੋ ਦੇ, ਹਨਾ, ਉਹਨਾਂ ਨੇ ਬਾਈ ਜੀ ਜੇ ਮੈਂ ਸੱਚ ਤੇ ਚੱਲਿਆ ਅੱਜ ਤੱਕ, ਜੇ ਮੈਂ ਬੱਚੇ ਪਾਲਣ ਤੋਂ ਲੈ ਕੇ, ਮੇਰੇ ਬੱਚੇ ਵਿਆਹੁਣ ਤੋਂ ਲੈ ਕੇ, ਮੈਂ ਮੰਨ ਲਓ ਮੇਰੀ ਬੇਟੀ ਇੱਕ ਤੁਹਾਡੀ ਕੈਨੇਡਾ ਵੀ ਮੰਨ ਲਓ ਵਿਆਹ ਕਰਕੇ ਤੋਰਤੀ, ਚਲੋ ਉਹਨਾਂ ਨੇ ਮੁੰਡੇ ਵਾਲੇ ਨੇ ਪੈਸਾ ਲਾਇਆ ਤਾਂ ਉਹ ਕਰਤਾ, ਪਰ ਬਾਈ ਮੈਨੂੰ ਇੱਥੋਂ ਤੱਕ ਪਹੁੰਚਾਉਣ ਲਈ ਬਾਈ ਪ੍ਰੀਤਮ ਕੋਟ ਭਾਈ ਦਾ ਬਹੁਤ ਯੋਗਦਾਨ, ਮੈਂ ਭੁੱਲਦਾ ਨਹੀਂ।
ਜੀ। ਜੀ। ਬਿਲਕੁਲ, ਪੁੱਛੋ ਹਲਕਾ ਤੋਂ। ਹੂੰ। ਜੀ।
ਤੇ ਗੁਰਪ੍ਰੀਤ ਸਿੰਘ ਮਲੂਕਾ, ਭਾਵੇਂ ਉਹ ਅੱਜ ਭਾਜਪਾ ਜਾਂ ਚਲੋ ਲੋਕ ਜੋ ਮਰਜ਼ੀ ਕਹਿਣ ਸਰਕਾਰਾਂ ਪ੍ਰਤੀ, ਪਰ ਇਨਸਾਨ ਤਾਂ ਯਾਰ ਇਨਸਾਨ ਆ ਨਾ।
ਪਾਰਟੀਆਂ ਜਿਹਦੇ ਜਿਹੜੀ ਮਰਜ਼ੀ, ਇਨਸਾਨੀਅਤ ਤੌਰ ਤੇ ਜਿਹੜੇ।
ਇਨਸਾਨੀਅਤ ਤੌਰ ਤੇ ਬਾਈ ਗੁਰਪ੍ਰੀਤ ਸਿੰਘ ਮਲੂਕਾ ਦਾ ਨਾਂ ਲੈਣਾ ਚਾਹੂੰਗਾ।
ਹੂੰ।
ਪਰ ਜਿਹੜਾ ਬਾਈ ਪ੍ਰੀਤਮ ਕੋਟ ਭਾਈ ਆ, ਮੇਰੇ ਬਾਪੂ ਜੀ ਦਾ ਨਾਂ ਪ੍ਰੀਤਮ ਸੀ, ਤੇ ਦੋ ਹਜ਼ਾਰ ਨੌ ਚ ਬਾਈ ਮੇਰੇ ਬਾਪੂ ਜੀ ਵੀ ਚੜ੍ਹਾਈ ਕਰ ਗਏ ਕੈਂਸਰ ਨਾਲ ਹੀ, ਕੈਂਸਰ ਕਾਰਨ ਕੈਂਸਰ ਕਾਰਨ ਜੋ ਚੜ੍ਹਾਈ ਕਰ ਗਏ।
ਅੱਛਾ ਜੀ। ਹੂੰ। ਅੱਛਾ ਜੀ।
ਤੇ ਇਹ ਤੋਂ ਬਾਅਦ ਬਾਈ ਇਹ ਥੋੜੇ ਚਿਰਾਂ ਬਾਅਦ ਹੀ ਮੈਨੂੰ ਪ੍ਰੀਤਮ ਇੱਕ ਭਰਾ ਦੇ ਰੂਪ ਚ ਮਿਲ ਗਿਆ।
ਜੀ।
ਉਹੀ ਪ੍ਰੀਤਮ ਮਾਲਕ ਨੇ ਮੈਨੂੰ ਫਿਰ ਮੇਰੇ ਬਾਪ ਤੋਂ ਬਾਅਦ ਮੈਨੂੰ ਇਹ ਭਰਾ ਦੇ ਰੂਪ ਚ ਮਿਲ, ਵੱਡਾ ਭਾਈ ਬਣ ਕੇ। ਤੇ ਇਹਨੇ ਬਾਈ ਜੀ ਮੈਂ ਤਾਂ ਨਾ ਇਹਦੀਆਂ ਪ੍ਰਮਾਤਮਾ ਇਹਨੂੰ ਲੰਬੀ ਉਮਰ ਕਰੇ ਤੇ ਚੜ੍ਹਦੀਆਂ ਕਲਾ 'ਚ ਰੱਖੇ ਤੇ ਪਰਿਵਾਰ ਤੇ ਬੱਚਿਆਂ ਨੂੰ, ਕਿਉਂਕਿ ਮੇਰੇ ਬੱਚਿਆਂ ਬਾਰੇ ਜਿਹੜਾ ਤੁਹਾਡੇ ਬੱਚਿਆਂ ਬਾਰੇ ਸੋਚਦਾ, ਵੇਖੋ ਸੱਚ ਆ, ਮੈਂ ਸੱਚ ਤੇ ਕਿੰਨਾ ਕੁ ਚੱਲ ਜਾਂਦਾ ਜੀ ਮੇਰੇ ਬਾਈ ਆਰਥਿਕ ਪੱਖ ਮੇਰਾ ਮਜ਼ਬੂਤ ਨਾ ਹੁੰਦਾ।
ਬਿਲਕੁਲ। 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 ਹੂੰ।
ਤੇ ਜੇ ਆਰਥਿਕ ਪੱਖ ਉਹ ਬਾਬਾ ਨਾਨਕ ਨੇ ਜੇ ਕਲਮ ਫੜਾਈ ਸੀ ਤੇ ਉਹ ਵਿਧੀ ਬਣਾ ਦਿੰਦਾ ਕੋਈ ਨਾ ਕੋਈ, ਹਨਾ।
ਬਣਾ।
ਉਹਨਾਂ ਨੇ ਵਿਧੀ ਬਣਾ ਕੇ ਮੇਰੀ ਜ਼ਿੰਦਗੀ 'ਚ ਇਹਦਾ ਦਾਖਲਾ ਹੋ ਗਿਆ, ਤੇ ਦਾਖਲਾ ਹੋ ਕੇ ਬਾਈ ਅੱਜ ਉਹਦੀ ਬਦੌਲਤ ਵੀ ਬੈਠਾ।
ਬਿਲਕੁਲ।
ਲੋਕ ਦੁਨੀਆ ਜੋ ਕਿਸੇ ਨੂੰ ਕੁਛ ਕੋਈ ਮਰਜ਼ੀ ਕਰੀ ਜਾਵੇ, ਪਰ ਮੇਰੇ ਲਈ ਉਹ ਮੇਰੇ ਬੱਚਿਆਂ ਲਈ ਸਾਡੇ ਲਈ ਇੱਕ ਬਹੁਤ ਵੱਡਾ ਫਰਿਸ਼ਤਾ ਤੇ ਇੱਕ ਮਸੀਹਾ, ਤੇ ਉਹਦੀ ਅਸੀਂ ਜ਼ਿੰਦਗੀ ਭਰ ਨਹੀਂ ਭੁੱਲ ਸਕਦੇ ਜਿਹੜਾ ਉਹਨੇ ਸਾਡੇ ਪਰਿਵਾਰ ਨੂੰ ਕੀਤਾ।
ਬਿਲਕੁਲ। ਫਰਿਸ਼ਤਾ ਬਣ ਕੇ ਆਇਆ।
ਤੇ ਉਹੀ ਹੁੰਦਾ ਵੀ ਜਦੋਂ ਕੋਈ ਮਾਲਕ ਕਿਸੇ ਨਾ ਕਿਸੇ ਦਾ ਵਸਦਾ ਹੀ ਹੈ ਨਾ, ਉਹ ਮਾਲਕ ਉਹਦੇ 'ਚ ਵਸ ਗਿਆ।
ਬਿਲਕੁਲ। ਬਿਲਕੁਲ।
ਤਾਂ ਕਰਕੇ ਫਿਰ ਮੈਂ ਹੁਣ ਕਿਤਾਬਾਂ ਜਿਹੜੀਆਂ ਲਗਾਤਾਰ ਜਿਵੇਂ ਫਿਲਮਾਂ ਤੇ ਕਿਤਾਬਾਂ ਉਵੇਂ ਆ ਸਕਦੀਆਂ, ਪਰ ਮੇਰਾ ਬਾਈ ਪੱਖ ਮਜ਼ਬੂਤ ਨਹੀਂ ਉਹਨਾਂ ਵੀ ਮੈਂ ਆਰਥਿਕ ਪੱਖੋਂ।
ਬਿਲਕੁਲ। ਹੂੰ।
ਹੁਣ ਵੀ ਮੇਰੀ ਕਿਤਾਬ ਪਈ ਆ, ਬਾਈ ਪ੍ਰੀਤਮ ਨੇ ਕਿਹਾ ਤੂੰ ਕਿਤਾਬ ਉਹ ਕਰ, ਕੋਈ ਚੱਕਰ ਨਾ ਪੈਸੇ ਦੀ ਭਿੱਲ ਦੀ, ਉਹਨੇ ਮੈਨੂੰ ਉਹ ਕਰਤਾ ਸਾਰਾ ਕੁਝ। ਮੈਂ ਹੁਣ ਮੈਂ ਮੰਗਣੋਂ ਹੀ ਹਟ ਗਿਆ ਜੀ। ਮੈਂ ਉਹ ਆਣਾ ਵੀ ਚਲੋ ਮੰਗਦਾ ਤਾਂ ਮੈਂ ਪਹਿਲਾਂ ਇਹ ਸੀਗਾ ਵੀ ਜਦੋਂ ਸਮਾਜ ਲਈ ਕੁਝ ਕੀਤਾ ਹੋਵੇ ਨਾ, ਅਸੀਂ ਸੋਚਦੇ ਹਾਂ ਸਮਾਜ ਸਾਡੇ ਲਈ ਵੀ ਖੜੂਗਾ, ਪਰ ਕਹੇ ਸਮਾਜ ਤਾਂ ਇਹ ਆ, ਮੇਰੀ ਪੱਤਰਕਾਰਤਾ 'ਚ ਉਹ ਲੋਕ ਮੇਰੇ ਤਾਂ ਧੀ ਦੇ ਦੁੱਖ ਤੇ ਬੈਠਣ ਤੱਕ ਵੀ ਨਹੀਂ ਆਏ ਹੋਣੇ ਜਿਹੜੇ ਲੋਕਾਂ ਲਈ ਮੈਂ ਪੱਤਰਕਾਰਤਾ ਕਰਦਾ ਰਿਹਾ।
ਸਾਡੇ ਲਈ ਖੜੇ। ਹੂੰ। ਬਈ ਹਾਲਾਤ ਬਹੁਤ ਇਹੋ ਜਿਹੇ ਦੇ ਵਿੱਚ ਦੀ ਗੁਜ਼ਰਨਾ ਪੈਂਦਾ। ਉਹੀ ਜਿਹੇ ਹਾਲਾਤਾਂ 'ਚ ਪਤਾ ਲੱਗਦਾ ਹੈ ਕਿ ਆਪਾਂ ਜਿਨ੍ਹਾਂ ਲਈ ਖੂਨ ਵਾਰਨ, ਜਾਨ ਵਾਰਨ ਨੂੰ ਫਿਰਦੇ ਹੁੰਦੇ ਆ, ਉਹ ਸਾਡੇ ਆ ਕੇ ਕਦੇ ਗੋਡਾ ਨਮਾਉਣ ਲਈ ਨਹੀਂ ਆਉਂਦੇ।
ਹਾਂ, ਦੁੱਖ ਰੰਗੀਲਾ ਜੀ ਪਤਾ ਕੀ ਹੈ, ਜਿਹੜਾ ਦੁੱਖ ਆ ਇਸ ਪਰਖ ਕਰਾਉਂਦਾ।
ਹਾਂਜੀ।
ਤੁਹਾਡਾ ਆਪਣਾ ਕੌਣ ਆ ਤੇ ਬਗਾਨਾ ਕੌਣ ਆ।
ਬਿਲਕੁਲ।
ਕਈ ਵਾਰੀ ਦੁੱਖਾਂ 'ਚ ਆ ਕੇ ਜਿਹੜੇ ਆਪਣੇ ਹੁੰਦੇ ਆ ਬਗਾਨੇ ਹੋ ਜਾਂਦੇ ਤੇ ਬਗਾਨੇ ਆਪਣੇ ਹੋ ਜਾਂਦੇ ਆ।
ਬਿਲਕੁਲ।
ਇਹ ਜੋ ਇਹ ਜ਼ਰੂਰੀ ਨਹੀਂ ਜਿਹੜੇ ਕੋਈ ਸਾਡੇ ਰਿਸ਼ਤੇ ਹੁੰਦੇ ਆ ਉਹ ਰਿਸ਼ਤੇ ਹੀ ਖੜ ਜਾਣ ਹਰ ਥਾਂ ਤੇ, ਜਿਨ੍ਹਾਂ ਨਾਲ ਸਾਡੀ ਕੋਈ ਰਿਸ਼ਤਾ ਹੀ ਨਹੀਂ ਹੁੰਦਾ ਤੇ ਕਈ ਵਾਰੀ ਉਹ ਦੁੱਖਾਂ 'ਚ ਵੀ ਖੜ ਜਾਂਦਾ।
ਹੂੰ। ਨਹੀਂ ਕਰ
ਵੈਸੇ ਚਲੋ ਆਪਣੇ ਰਿਸ਼ਤੇ ਖੰਭ ਹੁੰਦੇ ਆ ਬੰਦੇ ਦੇ, ਹਰੇਕ ਦੇ, ਕੋਈ ਵੀ ਰਿਸ਼ਤਾ ਸਾਡਾ, ਸਾਡੇ ਰਿਸ਼ਤੇ ਖੰਭ ਆ, ਸਾਨੂੰ ਰਿਸ਼ਤਿਆਂ ਨੂੰ ਸਾਂਭਣਾ ਚਾਹੀਦਾ।
ਬਿਲਕੁਲ।
ਜਿਹੜੇ ਭੈਣ ਭਰਾ ਜਾਂ ਹੋਰ ਰਿਸ਼ਤੇ ਨਹੀਂ ਮਿਲਦੇ, ਜਿਹੜੇ ਖੂਨ ਦੇ ਰਿਸ਼ਤੇ ਹੁੰਦੇ ਆ, ਪਰ ਕਈ ਵਾਰੀ ਇਹ ਹਾਲਾਤ ਬਣ ਜਾਂਦੇ ਆ।
ਹੂੰ।
ਹੁਣ ਮੇਰੇ ਵਰਗੇ ਜਦੋਂ ਮੈਂ ਕੋਈ ਗੱਲ ਕਰਦਾ, ਕਈ ਵਾਰੀ ਮੈਂ ਕੋਸ਼ਿਸ਼ ਕਰਦਾ, ਮੰਗਣ ਦੀ ਕੋਸ਼ਿਸ਼ ਕਰਦਾ ਵੀ ਯਾਰ ਕਿਸੇ ਤੋਂ ਮੰਗਾ ਮੈਂ, ਮਦਦ ਲੈਣਗੇ ਮੇਰੀ, ਹਨਾ। ਮੈਂ ਢਿੱਲਾ ਪਿਆ, ਬਿਮਾਰ ਪਿਆ, ਮੈਂ ਵੀਡੀਓ ਪਾ ਦਿੰਦਾ ਕਈ ਵਾਰੀ, ਫਿਰ ਉਹ ਮੇਰੇ ਹਾਲਾਤ ਇਹੋ ਜਿਹੇ ਬਣਾ ਦਿੰਦੇ ਆਸੇ-ਪਾਸੇ, ਮੇਰੇ ਬੱਚਿਆਂ ਤੱਕ ਵੀ ਫੋਨ, ਉਹ ਤੇਰਾ ਪਿਓ ਮੰਗਦਾ ਫਿਰਦਾ, ਮੰਗਦਾ।
ਹੂੰ।
ਮੈਂ ਠੂਠਾ ਤਾਂ ਫੜਿਆ ਨਹੀਂ ਵੀ ਜਿਹੜੇ ਮੈਂ ਬੱਸ ਅੱਡਿਆਂ ਤੇ ਜਾਂ ਉੱਥੇ ਗੁਰਦੁਆਰਿਆਂ ਦੇ ਮੰਦਰਾਂ ਦੇ ਬਾਹਰ 'ਚ ਬੈਠਾ ਹੋਊਗਾ ਜਾਂ ਮੈਂ ਠੇਕਿਆਂ ਤੇ ਬੈਠਾ ਹੋਊਗਾ, ਮੈਂ ਮੈਂ ਉਹਨਾਂ ਲੋਕਾਂ ਨੂੰ ਫੋਨ ਕਰਦਾ ਜਾਂ ਵੀਡੀਓ ਪਾਉਂਦਾ, ਬਾਈ ਮੇਰੀ ਮਦਦ ਕਰੋ, ਮੈਂ ਮੈਂ ਬਿਮਾਰ ਆ, ਮੇਰੇ ਮੇਰਾ ਇਲਾਜ ਚੱਲ ਰਿਹਾ, ਮੈਨੂੰ ਕੋਈ ਦਵਾਈ ਦੱਪੇ ਵਾਸਤੇ, ਹਨਾ, ਜਾਂ ਮੇਰੇ ਬੱਚਿਆਂ ਖਾਤਰ।
ਹੂੰ। ਹੂੰ। ਬਿਲਕੁਲ। ਜਿਨ੍ਹਾਂ ਦੀ ਦੁੱਖ ਦੀ ਘੜੀ 'ਚ ਖੜਾ।
ਜਿਨ੍ਹਾਂ ਲਈ ਖੜਾ ਉਹ ਨਹੀਂ ਖੜੇ, ਜਿਨ੍ਹਾਂ ਨੇ ਖੜੇ ਨਹੀਂ ਸੀ ਬਾਈ ਮੈਂ ਨਹੀਂ ਕੁਝ ਕਰਿਆ ਸੀ, ਤੇ ਉਹ ਬੰਦੇ ਖੜ ਗਏ ਤੇ ਉਹ ਮਾਲਕ ਨੇ ਵਿਧੀ ਬਣਾਤੀ।
ਹੂੰ।
ਤਾਂ ਕਰਕੇ ਇਹ ਮੰਗਣਾ ਤਾਂ ਮਰਨ ਬਰੋਬਰ ਹੀ ਹੁੰਦਾ ਹੈ। ਮਰ ਤਾਂ ਮੈਂ ਕੋਈ ਵਾਰੀ ਗਿਆ ਸੀ, ਮਰਿਆ ਤਾਂ ਮੈਂ ਬਹੁਤ ਚਿਰ ਦਾ, ਜਿਉਂਦਾ ਤਾਂ ਮੈਂ ਹੁਣ ਤਾਂ ਬੈਠਾ ਹੀ ਆ। ਤੇ ਪਰ ਬਾਈ ਜ਼ਿੰਦਗੀ 'ਚ ਬਹੁਤ ਕੁਝ ਖੱਟਿਆ, ਨਾਂ ਕਮਾਇਆ, ਆਪਦੇ ਮਾਂ-ਬਾਪ ਦਾ ਨਾਂ ਅੱਗੇ ਕੀਤਾ, ਆਪਦੇ ਪਿੰਡ ਦਾ ਨਾਂ ਅੱਗੇ ਕੀਤਾ। ਹਾਲਾਂਕਿ ਪਿੰਡ 'ਚੋਂ ਮੇਰਾ ਬਾਈਕਾਟ ਹੀ ਹੋ ਗਿਆ ਸੀ ਪਿਛਲੇ ਪੰਚਾਇਤੀ ਚੋਣਾਂ ਵੇਲੇ, ਇੱਕ ਖਬਰ ਲੱਗਣ ਕਰਕੇ ਵੀ ਉਹ ਮੇਰਾ ਬਾਈਕਾਟ ਹੀ ਰਿਹਾ।
ਹਾਂ ਬਾਈ, ਉਹ ਉਹ ਵੀ ਇੱਕ ਐਪੀਸੋਡ ਮੈਂ ਦੇਖਿਆ ਸੀਗਾ ਕਿ ਉਹ ਉਹ ਵੀ ਇੱਕ ਪੱਤਰਕਾਰਤਾ ਦੇ ਤੌਰ ਤੇ ਹੋਇਆ ਤੁਹਾਡੇ ਨਾਲ।
ਪੱਤਰਕਾਰਤਾ ਦੇ ਤੌਰ ਤੇ ਹੋਇਆ।
ਇੱਕ ਸੱਚ ਦੇ ਨਾਲ ਤੁਸੀਂ ਖੜੇ ਸੀਗੇ ਤੇ ਉੱਥੇ ਕਾਫੀ ਉਹ ਚੀਜ਼ ਦਾ ਹੋਇਆ ਤੇ ਪਿੰਡ ਨੇ ਵੀ ਬੜਾ ਵਿਰੋਧ ਕੀਤਾ ਸੀ।
ਹੂੰ। ਨਹੀਂ ਉਹ ਬਾਈ ਜੀ ਪਤਾ ਕੀ ਹੈ, ਪੱਤਰਕਾਰਤਾ ਜਦੋਂ ਮੈਂ ਸ਼ੁਰੂ ਕੀਤੀ ਸੀ ਤਾਂ ਮੈਨੂੰ ਇੱਕ ਸਿਆਣਾ ਬੰਦਾ ਮਿਲ ਗਿਆ, ਮੇਰਾ ਮਿੱਤਰ ਹੀ ਸੀ। ਮੈਨੂੰ ਇਹ ਸਾਜਨ ਆਪਦਾ ਪਿੰਡ ਛੱਡ ਦੀਂ, ਪਿੰਡ 'ਚ ਤੂੰ ਭਾਵੇਂ ਡੀਸੀ ਲੱਗ ਜੀਂ, ਤੇਰੇ ਪਿਓ ਦਾ ਨਾਂ ਛੋਟਾ ਬੋਲਣਗੇ, ਪਿਓ ਦਾ ਨਾਂ ਫਲਾਨਾ ਸਿਉਂ ਨਹੀਂ ਬੋਲਦੇ, ਪ੍ਰੀਤਮ ਸਿੰਘ ਦਾ ਮੁੰਡਾ।
ਜੀ। ਹੂੰ।
ਮੇਰੇ ਬਾਪੂ ਜੀ ਦਾ ਨਾਂ ਪ੍ਰੀਤਮ ਸਿੰਘ, ਮੇਰੀ ਮਾਤਾ ਦਾ ਨਾਂ ਤੇਜ ਕੌਰ, ਦਾਦਾ ਮੇਰਾ ਹਰੀ ਸਿੰਘ, ਤੇ ਉਹਨਾਂ ਗੋਤ ਸਾਡਾ ਪੰਜੂਆ, ਪਰ ਮੈਂ ਸਾਜਨ ਤਖੱਲਸ ਲਾ ਲਿਆ। ਮੈਂ ਕਿਹਾ ਯਾਰ ਮੈਂ ਇਹਨਾਂ 'ਚ ਜਿਹੜਾ ਲੇਖਕ ਬੰਦਾ ਹੁੰਦਾ ਉਹ ਜੋ ਆਹ ਗੋਤਾਂ ਗਾਤਾਂ 'ਚ ਘੱਟ ਹੀ ਪੈਂਦਾ ਹੁੰਦਾ।
ਜੀ। ਹੂੰ।
ਤੇ ਪਰ ਮੈਂ ਸਮਝਦਾ ਵੀ ਜਦੋਂ ਉਹ ਲੋਕ ਦੇ ਵੇਖ ਲਿਆ ਵੀ ਮੈਂ ਤੂੰ ਆਦਾ ਪਿੰਡ ਛੱਡਦੀ ਆਪਦਾ, ਪੱਤਰਕਾਰੀ ਆਪਦੇ ਪਿੰਡ ਦੀ ਨਾ ਲਈ।
ਜੀ।
ਉਹ ਬਦਕਿਸਮਤੀ ਇਹ ਰਹਿ ਗਈ ਵੀ ਜਦੋਂ ਪੱਤਰਕਾਰਤਾ ਮੈਂ ਅਜੀਤ ਅਖਬਾਰ ਦੀ ਲੈਣ ਗਿਆ ਤੇ ਹੁਕਮਚੰਦ ਸ਼ਰਮਾ ਜੀ ਮੇਰੇ ਨਾਲ ਗਏ ਸੀਗੇ ਉੱਥੇ ਬਲਜਿੰਦਰ ਸਿੰਘ ਹਮਦਰਦ ਜੀ ਕੋਲੇ, ਉਹ ਆਂਹਦੇ ਵੀ ਸਾਨੂੰ ਦਿਉਣ ਦੇ ਦਿਓ।
ਹੂੰ। ਜੀ। ਅੱਛਾ ਜੀ।
ਮੈਂ ਕਿਹਾ ਜੀ ਦਿਉਣ ਤਾਂ ਨਾ ਦਿਓ, ਮੇਰਾ ਪਿੰਡ ਆ, ਚਲੋ ਕੋਈ ਹੋਰ ਸਟੇਸ਼ਨ ਦੇ ਦਿਓ।
ਹੂੰ।
ਚਲੋ ਮੇਰਾ ਬੱਲੂਆਣਾ ਸਟੇਸ਼ਨ ਨਾਲ ਬਠਿੰਡੇ ਦਿਹਾਤੀ ਦਾ, ਥਾਣਾ ਸਦਰ ਚ ਬਲਾਕ ਬਠਿੰਡਾ ਦਾ ਪਿੰਡ ਸੀ, ਉਹ ਦੇਤਾ, ਸੈਂਟਰ ਸੀ।
ਜੀ।
ਚਲੋ ਮੈਂ ਕਰੀ ਗਿਆ, ਨਾਲ ਮੇਰਾ ਪਿੰਡ ਵੀ ਦੇਤਾ।
ਹੂੰ।
ਹੁਣ ਬਾਈ ਪਿੰਡ 'ਚ ਵੇਖੋ ਹਰ ਤਰ੍ਹਾਂ ਦਾ ਕੁਛ ਹੋਊਗਾ ਜ਼ਿੰਦਗੀ 'ਚ। ਹੁਣ ਸਰਪੰਚ ਤਾਂ ਉੱਥੇ ਨਾਲ ਪਿੰਡ 'ਚ, ਮੇਰੇ ਪਿੰਡ ਦਿਉਣ ਖੁਰਦ ਬਣ ਗਿਆ ਸੀ, ਨਵੀਂ ਪੰਚਾਇਤ ਬਣੀ ਸੀ, ਉਹ ਤਾਂ ਜਿੱਤ ਕੇ ਉਹਦੇ ਤਾਂ ਹਾਰ ਪਾਉਂਦਿਆਂ ਦੀ ਮੈਂ ਫੋਟੋ ਖਿੱਚ ਕੇ ਆਇਆ ਬਾਈ, ਮੈਂ ਡਲੇ ਮਾਰਦਿਆਂ ਦੀ ਉਹਦੀ ਤਾਂ ਨਹੀਂ ਖਿੱਚ ਕੇ ਆਇਆ।
ਹੂੰ। ਹੂੰ।
ਮੇਰੇ ਪਿੰਡ 'ਚ ਬਾਈ ਕੋਈ ਹਾਦਸਾ ਇਹੋ ਜਿਹਾ ਹੋ ਗਿਆ ਵੀ ਵੋਟਾਂ ਦੀ ਗਿਣਤੀ ਦਾ ਫਰਕ ਪੈ ਗਿਆ, ਉਹ ਮੈਂ ਤਾਂ ਪਾਇਆ ਨਹੀਂ ਸੀ।
ਵੋਟਾਂ ਮੈਂ ਤਾਂ ਸਮਾਂ ਦੋਨੇ ਤਿੰਨ ਸਰਪੰਚ ਉੱਠੇ ਸੀ, ਤਿੰਨਾਂ ਨੂੰ ਬਰਾਬਰ ਦੀਆਂ ਖਬਰਾਂ ਲਾਉਂਦਾ ਸੀ ਯਾਰ ਵੀ ਆਹ ਨਾ ਕਹਦੇ ਪੱਖਪਾਤ ਕਰ ਗਿਆ, ਆਹ ਨਾ ਕਹਦੇ ਪੱਖਪਾਤ ਕਰ ਗਿਆ।
ਬਿਲਕੁਲ।
ਤੱਕੜੀ ਚ ਪੂਰਾ ਮਿਣਵਾ ਤੋੜਮਾ ਮੈਂ ਕਰਦਾ ਸੀ। ਤੇ ਜਦੋਂ ਸਾਵਾ ਸੀ ਬਈ ਮਿਲਣੀ ਹੁੰਦੀ ਆ, ਹਾਰ ਮੇਰੇ ਪੈ ਗਏ, ਮੇਰੇ ਵੀ ਡਲੇ ਵੱਜਣ ਲੱਗ ਗਏ ਜਦੋਂ ਮੈਂ ਵਿੱਚ ਗਰਾਊਂਡ ਸਕੂਲ 'ਚ ਖੜਾ ਸੀ, ਪੋਲਿੰਗ ਸਟੇਸ਼ਨ ਅੰਦਰ ਖੜਾ ਸੀ।
ਹੂੰ। ਸਕੂਲ ਚ ਖੜੇ। ਹੂੰ।
ਤੇ ਇਹ ਤੋਂ ਬਾਅਦ ਉਹਨਾਂ ਨੇ ਕੋਈ ਪੁਲਿਸ ਨਾਲ ਝੜਪ ਹੋ ਗਈ, ਤੇ ਉਹ ਪੁਲਿਸ ਨਾਲ ਝੜਪ ਹੋਈ ਕਰਕੇ ਉਹਨਾਂ ਨੇ ਪੁਲਿਸ ਨੇ ਪਰਚੇ ਕਰਤੇ ਤੇ ਕਹਿਤਾ ਕਿਸੇ ਨੇ ਵੀ ਗੁਰਨੈਬ ਨੇ ਤੁਹਾਡੇ ਤੇ ਪਰਚੇ ਕਰਾਏ ਆ।
ਹੂੰ। ਹੂੰ। ਅੱਛਾ।
ਵੇਖੋ ਨਾ ਮੈਂ ਥਾਣੇ ਗਿਆ, ਆਪਾਂ ਨੂੰ ਕੀ ਲੋੜ ਆ, ਕਿੰਨੇ ਕੁ ਥਾਣਿਆਂ 'ਚ ਬੈਠੇ ਰਹਿੰਦੇ ਆਪਾਂ ਪੱਤਰਕਾਰ, ਠੀਕ ਆ ਕੁਛ ਹੁੰਦੇ ਹੋਣੇ ਆ, ਬਹਿੰਦੇ ਹੋਣੇ ਆ।
ਹੂੰ। ਬਿਲਕੁਲ।
ਮੈਂ ਕਿਤੇ ਨਹੀਂ ਗਿਆ, ਮੈਂ ਕੋਈ ਐਸ ਐਚ ਓ ਕੋਲੇ ਨਹੀਂ ਗਿਆ, ਏ ਐਸ I ਕੋਲੇ ਨਹੀਂ ਗਿਆ, ਬਸ ਮੇਰਾ ਨਾਂ ਲੈ ਤਾਂ ਫਿਰ ਮੇਰਾ ਬਾਈਕਾਟ ਕਰਤਾ ਅੱਧੇ ਪਿੰਡ ਨੇ, ਕੁਛ ਇੱਕ ਫਿਰਕੇ ਨੇ ਕਰਤਾ, ਮੇਰੇ ਆਪਦੇ ਭਰੱਪੇ ਨੇ ਦੋ ਸੌ ਘਰ ਸੀ ਉਹਨਾਂ ਨੇ ਵੀ ਕਰਤਾ।
ਹੂੰ। ਅੱਛਾ ਜੀ। ਹੂੰ।
ਫਿਰ ਮੈਂ ਇਕੱਲਾ ਹੀ ਰਹਿ ਗਿਆ। ਮੈਂ ਮੇਰੇ ਬੇਟੇ ਨੂੰ ਇੱਕ ਦਿਨ ਆਖਿਆ, ਮੈਂ ਕਿਹਾ ਯਾਰ ਬੀਬੀ ਜਦੋਂ ਪਿੰਡ 'ਚ ਜਾਂਦੀ ਆ ਤੇ ਉੱਥੇ ਦੁੱਧ ਲੈਣ ਜਾਂਦੇ ਕਿਸੇ ਦੇ ਲੱਗਿਆ ਸੀ, ਉਹ ਬੀਬੀ ਤੇ ਵੀ ਗਾਲਾਂ ਕੱਢਦੇ ਆ, ਤੇਰੀ ਤੇਰੀ ਮੰਮੀ ਜਾਂਦੀ ਆ ਤਾਂ ਵੀ, ਇੱਥੇ ਆਂਢ ਗੁਆਂਢ ਜਾਂਦੀ ਆ ਤਾਂ ਵੀ, ਯਾਰ ਆਪਣੇ ਤਾਂ ਆਪਦੇ ਵੀ ਵੈਰੀ ਬਣ ਗਏ, ਯਾਰ ਆਪਾਂ ਪਿੰਡ ਛੱਡ ਦਈਏ।
ਹੂੰ। ਹੂੰ।
ਮੇਰਾ ਬੇਟਾ ਦਾ ਪਾਪਾ ਨਹੀਂ ਯਾਰ, ਆਂਦਾ ਜਿੱਥੇ ਜਾਏਗਾ ਉੱਥੇ ਵੀ ਇਹ ਜਿਹੇ ਲੋਕ ਹੀ ਆ। ਆਂਦਾ ਕਾਹਦੇ ਦੀ ਪਿੰਡ ਛੱਡਣਾ, ਤੂੰ ਗੁਲਾਮੀ ਖੱਟੀ ਹੈ ਕੋਈ? ਸੱਚ ਤੇ ਚੱਲਿਆ, ਸੱਚ ਤਾਂ ਸੱਚ ਹੀ ਰਹਿਣਾ, ਕਿਸੇ ਟਾਈਮ ਤੇ ਇਹੀ ਲੋਕ ਤੇਰੇ ਕੋਲੇ ਆਉਣਗੇ।
ਆਪਾਂ ਸੱਚ ਤੇ ਆ।
ਅੱਜ ਬਈ ਪੰਜ ਸਾਲ ਤੋਂ ਬਾਅਦ ਅਗਲੀ ਪੰਚਾਇਤ ਆਉਣ ਵਾਲੀ ਹੈ, ਉਹ ਲੋਕ ਮੇਰੇ ਕੋਲੇ, ਉਹ ਮੰਨ ਲਓ ਸਾਰੇ ਲੋਕ ਮੇਰੇ ਕੋਲੇ ਆ, ਬਾਈ ਅਸੀਂ ਤਾਂ ਫਲਾਣੇ ਦੇ ਮਗਰ ਲੱਗੇ ਧੋਕੇ ਦੇ।
ਹੂੰ।
ਫਿਰ ਮੈਂ ਸਮਝਦਾ ਵੀ ਜਿਹੜੇ ਮੇਰੇ ਆਪਦੇ ਸੀ ਚਾਰ ਚਾਰ ਸਾਲ ਮੇਰੇ ਨਾਲ ਵਰਤੇ ਹੀ ਨਹੀਂ, ਤੇ ਉਹ ਬਾਈ ਫਿਰ ਹੁਣ ਫਿਰ ਉਹ ਨੇੜੇ ਆ।
ਹੂੰ।
ਫਿਰ ਮੈਂ ਕਹਿੰਦਾ ਯਾਰ ਕਾਹਦੇ ਲਈ, ਫਿਰ ਮੈਂ ਉਦੋਂ ਚਾਰ ਸਾਲ ਵੀ ਤੁਹਾਡੇ ਬਿਨਾਂ ਸਾਰ ਲਿਆ, ਤਾਂ ਫਿਰ ਇਹ ਸਰ ਜਾਂਦਾ ਬਾਈ ਬੰਦੇ ਬਿਨਾਂ ਸਰ।
ਸਹੀ। ਸਰ ਜਾਂਦਾ ਉਹਦਾ।
ਜੇ ਕਹੀਏ ਨਾ ਵੀ ਕਿਸੇ ਬਿਨਾਂ ਕੋਈ ਸਰਦਾ ਨਹੀਂ, ਮੈਂ ਕਹਾਂ ਮੇਰੇ ਨਾਲ ਹੀ ਦੁਨੀਆ ਚੱਲੀ ਜਾਂਦੀ ਹੈ ਸਾਰੀ, ਨਹੀਂ।
ਹੂੰ।
ਤੇ ਉਹ ਤਾਂ ਕਰਕੇ ਪੱਤਰਕਾਰ ਨਾ ਜਿਹੜਾ ਹੁੰਦਾ ਬਹੁਤ ਔਖੀ ਹੈ ਪੱਤਰਕਾਰਤਾ ਕਰਨੀ।
ਹੂੰ, ਬਿਲਕੁਲ।
ਇੱਕ ਤਾਂ ਯਾਰ ਕੋਈ ਤਨਖਾਹ ਨਹੀਂ, ਇੱਕ ਉੱਤੋਂ ਕਿੰਨੀਆਂ ਔਕੜਾਂ ਵੇਖੋ ਹੁਣ ਕਿੱਥੇ ਤੱਕ ਜਾਣਾ ਬੰਦੇ ਨੇ, ਪੱਤਰਕਾਰਤਾ ਖਬਰ ਪੈਦਾ ਕਰਨੀ ਆ, ਸੌ ਕੁਛ ਕਰਨਾ, ਘਰ ਫੂਕ ਕੇ ਤਮਾਸ਼ਾ ਦੇਖਣ ਵਾਲੀ ਗੱਲ ਆ।
ਜੀ। ਹੂੰ।
ਮੈਂ ਤਾਂ ਫਿਰ ਘਰ ਫੂਕ ਕੇ ਤਮਾਸ਼ੇ ਦੇਖਿਆ, ਮੈਂ ਤਾਂ ਨਹੀਂ ਅੱਜ ਤੱਕ ਪੈਸਾ ਕਮਾਇਆ ਇਹਦੇ ਚੋਂ।
ਬਿਲਕੁਲ। ਜੀ।
ਹਾਂ ਨਾ ਜ਼ਰੂਰ ਆ ਵੀ ਸਰਕਾਰਾਂ ਦੇ ਮੈਂ ਝੁਕਿਆ ਨਹੀਂ, ਜਿਹੜੀਆਂ ਸਰਕਾਰਾਂ ਮੌਜੂਦਾ ਸਰਕਾਰ ਸੀ ਉਦੋਂ ਉਹਨਾਂ ਦਸ ਸਾਲ ਲਗਾਤਾਰ ਸਰਕਾਰ ਰਹੀ ਆ, ਮੈਂ ਨਹੀਂ ਉਹਨਾਂ ਦੇ, ਮੈਂ ਉਹਨਾਂ ਦੇ ਅਦਾਰੇ 'ਚ ਅਖਬਾਰ ਵੀ ਕਹਿੰਦੇ ਸੀ ਉਹਨਾਂ ਦਾ ਇਹ, ਮੈਂ ਕਹਿੰਦਾ ਨਹੀਂ ਯਾਰ ਵੀ ਮੈਂ ਤਾਂ ਨਹੀਂ ਉਹਨਾਂ ਦਾ, ਮੈਂ ਸੱਚ ਤੇ ਚੱਲੂ।
ਬਿਲਕੁਲ। ਹੂੰ। ਸੱਚ ਤੇ ਚੱਲਾਂਗੇ।
ਮੈਂ ਚੱਲਿਆ ਸੱਚ ਤੇ, ਘਾਟਾ ਬਹੁਤ ਪੰਜਾਂ ਤੇ ਘਾਟਾ 'ਚ ਇਹਦੇ 'ਚ ਵੀ ਪੈਸਾ ਤਾਂ ਨਹੀਂ ਕਮਾਇਆ, ਕਮਾ ਸਕਦਾ ਸੀ, ਤੇ ਨਾ ਇੱਜ਼ਤ ਮਾਣ ਸਾਰਾ ਕਮਾ ਲਿਆ, ਤੇ ਕੋਈ ਐ ਧੌਣ ਉੱਚੀ ਕਰਕੇ ਚੱਲਿਆ।
ਪਰ ਹਾਂ, ਪਰ ਸਭ ਕੁਝ ਕਮਾ ਲਿਆ। ਬਿਲਕੁਲ।
ਜਿੱਦੇ ਧੌਣ ਦੀ ਬਾਈ ਨੀਵੀਂ ਪੈ ਗਈ ਤੁਸੀਂ ਮਰ ਗਏ।
ਬਿਲਕੁਲ।
ਧੌਣ ਉੱਚੀ ਕਰਕੇ ਜਿਉਣਾ ਜਾਣਦੇ ਗੱਭਰੂ ਪੰਜਾਬ ਦੇ ਤਾਂ ਹੀ ਇਹ ਗਾਣ ਗੀਤ ਐਵੇਂ ਤਾਂ ਨਹੀਂ ਬਣਦੇ।
ਹੂੰ।
ਜਦੋਂ ਸਾਡੀ ਕੌਮ ਆ ਜਿਹੜੀ ਇਹ ਧੌਣ ਉੱਚੀ ਕਰਕੇ ਚੱਲਣ ਵਾਲੀ ਆ, ਜਿੱਦੇ ਤੁਹਾਡੀ ਨੀਵੀਂ ਪੈ ਗਈ ਬਾਈ, ਧੌਣ ਨੀਵੀਂ ਪੈ ਗਈ, ਤੁਸੀਂ ਮਰ ਗਏ ਜਿਉਂਦੇ।
ਬਿਲਕੁਲ। ਬਿਲਕੁਲ।
ਤਾਂ ਕਰਕੇ ਇਹ ਜਿੱਥੋਂ ਤੱਕ ਹੈ ਵਧੀਆ ਚੰਗਾ ਕਰਕੇ ਪਈਦਾ ਜੀ, ਚੰਗੀ ਨੀਂਦ ਆਉਂਦੀ ਹੈ ਜੀ, ਤੇ ਰੋਟੀ ਖਾ ਕੇ ਪੈਂਦੇ ਆ।
ਬਿਲਕੁਲ। ਬਿਲਕੁਲ।
ਮੈਂ ਗਰੀਬ ਵੀ ਨਹੀਂ, ਮੈਂ ਰੋਈ ਜਾਵਾਂ ਮੇਰੀ ਰੋਟੀ ਨਹੀਂ ਪੱਕਦੀ, ਸਾਰਾ ਕੁਛ ਹੁੰਦਾ ਵਧੀਆ। ਆਪਦਾ ਮਾਲਕ ਜਿੰਨੇ ਜੋਗਾ ਹੈ ਮੰਨ ਲਓ ਕਰਿਆ ਸਾਨੂੰ ਉਹਨੇ ਕਰੀ ਜਾਂਦਾ।
ਜੀ।
ਬੱਚੀ ਮੇਰੀ ਬਾਹਰ ਹੈ ਇੱਕ ਕੈਨੇਡਾ, ਉਹ ਚਲੋ ਮੈਂ ਆਈਲੈਟਸ ਕਰਾ ਲਈ ਸੀ, ਉਹਨਾਂ ਨੇ ਪਰਿਵਾਰ ਨੇ ਪੈਸੇ ਲਾਤੇ ਸੀਗਾ ਮੁੰਡੇ ਵਾਲਿਆਂ ਨੇ, ਉਹਦੇ ਤੇ ਮੇਰਾ ਕੋਈ ਹੱਕ ਨਹੀਂ ਵੀ ਇਹ ਮੈਂ ਮੰਨ ਲਓ ਉਹਦੇ ਤੋਂ ਉਹਨਾਂ ਤੋਂ ਪੈਸਾ ਫੜਦਾ ਹੋਊਗਾ, ਕਮਾਈ ਖਾਂਦਾ ਹੂੰ।
ਜੀ। ਵਧੀਆ, ਚਲੋ। ਨਹੀਂ।
ਮੇਰੀ ਤਾਂ ਜ਼ਿੰਦਗੀ 'ਚ ਪੈਸੇ ਪੱਖੋਂ ਤਾਂ ਮੈਂ ਔਖਾ ਹੀ ਆ, ਕਿਉਂਕਿ ਕੋਈ ਸੋਰਸ ਹੀ ਨਹੀਂ ਰਿਹਾ।
ਜੀ।
ਫੋਟੋਗ੍ਰਾਫੀ ਮੇਰੀ ਮੈਂ ਤਾਂ ਸਰਤੀ, ਮੇਰਾ ਬੇਟਾ ਉਹਨੂੰ ਕੈਮਰਾ ਲੈ ਕੇ ਦਿੱਤਾ, ਉਹ ਲੋਨ ਤੇ ਆ, ਉਹਦੀਆਂ ਕਿਸ਼ਤਾਂ ਭਰਨੀਆਂ।
ਹੂੰ। ਜੀ।
ਚਲੋ ਬੇਟਾ ਬਚਿਆ, ਨਸ਼ੇ ਪੱਤਿਆਂ ਤੋਂ ਬਚਿਆ, ਉਹ ਵੀ ਕਮਾਈ ਆ, ਉਹ ਆਪਦੇ ਕਰ ਲੱਗੇ, ਉਹ ਵੀ ਕਮਾਈ ਹੈ।
ਆਪਦੇ ਕੰਮ ਕਾਰ ਲੱਗਿਆ ਹੋਇਆ।
ਜੇ ਹੁਣ ਆਪਾਂ ਆਪਣੇ ਬੱਚੇ ਨਸ਼ੇ ਪੱਤਿਆਂ ਤੋਂ ਬਚੇ ਆ ਤੇ ਉਹ ਨੌਕਰੀ ਲੱਗੇ ਆ, ਮੈਂ ਤਾਂ ਮੈਂ ਕਹਿੰਦਾ ਯਾਰ
ਹਾਂ, ਮਿਹਨਤ ਕਰਦਾ, ਉਹ ਵੱਡੀ ਕਮਾਈ ਹੈ ਬਈ। ਦੇਖੋ, ਅੱਜ ਦੇ ਦੌਰ ਦੇ ਵਿੱਚ ਤੁਹਾਡੀ ਜਿਹੜੀ ਜਨਰੇਸ਼ਨ ਹੈ, ਤੁਹਾਡੇ ਬੱਚੇ ਹੈ, ਜੇ ਉਹਨਾਂ ਨੂੰ ਤੁਸੀਂ ਸਾਂਭ ਲਿਆ, ਉਹਨਾਂ ਨੂੰ ਇੱਕ ਸਹੀ ਕਿੱਤੇ ਤੇ ਲਾ ਲਿਆ, ਤਾਂ ਵੱਡੀ ਕਮਾਈ ਤਾਂ ਆਪਣੇ ਇਹ ਜਿਹੜੇ ਬੱਚੇ ਹੀ ਹੈ।
ਹਾਂ ਬਿਲਕੁਲ। ਪੂੰਜੀ ਲੋਕ ਕੋਠੀਆਂ ਕਾਰਾਂ ਨੂੰ ਕਹਿੰਦੇ ਵੀ ਅਸੀਂ ਐਡੇ ਵੱਡੇ ਆ, ਸਾਡੀ ਪੂੰਜੀ ਆ।
ਹਾਂ ਜੀ।
ਪੂੰਜੀ ਬਈ ਇਹ ਤਾਂ ਜਿਹਦੇ ਤੁਹਾਡੀ ਔਲਾਦ ਆ, ਅਸਲ ਸਰਮਾਇਆ ਤੁਹਾਡੀ ਔਲਾਦ ਆ।
ਹਾਂ, ਬਿਲਕੁਲ।
ਜੇ ਤੁਹਾਡੀ ਔਲਾਦ ਬਈ ਨਸ਼ੇੜੀ ਨਿਕਲ ਗਈ, ਤੁਹਾਡਾ ਬੱਚਾ ਇੱਕ ਆ, ਇੱਕ ਇੱਕ ਹੀ ਹੁੰਦੇ ਆ ਹੁਣ ਤਾਂ।
ਹੂੰ ਹੂੰ।
ਤੁਹਾਡੇ ਕੋਈ ਪਰਿਵਾਰ 'ਚ ਕਿਸੇ ਟਾਈਮ ਤੇ ਕੋਈ ਬਿਮਾਰ ਹੋ ਗਿਆ, ਹਸਪਤਾਲਾਂ 'ਚ ਚਲਾ ਗਿਆ, ਤੁਹਾਡੇ ਤੇ ਕੋਈ ਕੇਸ ਪੈ ਗਿਆ, ਤੁਸੀਂ ਥਾਣੇ ਕਚਹਿਰੀਆਂ 'ਚ ਰੁਲੀ ਜਾਂਦੇ ਆ, ਤੁਹਾਡੀ ਬਈ ਉਹ ਸਰਮਾਏਦਾਰੀ ਕੀ ਕਰੂਗੀ? ਉਹ ਸਰਮਾਇਆ ਬੱਚਾ ਤੁਹਾਡਾ, ਔਲਾਦ ਤੁਹਾਡੀ ਨੇਕ ਆ ਤੇ ਤੁਹਾਡੀ ਪਰਿਵਾਰ ਤੁਹਾਡਾ ਵਧੀਆ, ਤੁਸੀਂ ਖੁਸ਼ ਆ ਆਪਦੇ ਪਰਿਵਾਰ, ਤਾਂ ਤੁਸੀਂ ਸਰਮਾਇਆ ਸਾਂਭ ਲਿਆ।
ਕੁਛ ਨਹੀਂ ਕਰਦੇ, ਸਹੀ ਹੈ ਜੀ। ਬਿਲਕੁਲ।
ਲੋਕ ਉਹ ਪੈਸਾ ਸਾਂਭਣ ਤੇ ਤੁਲੇ ਹੋਏ ਪਏ ਆ ਤੇ ਪੈਸਾ ਸਾਡੀਆਂ ਲੋੜਾਂ। ਹੁਣ ਮੇਰੀ ਜਦੋਂ ਲੋੜ ਬਈ ਸੌ ਰੁਪਈਏ ਦੀ ਆ, ਜਿਹੜੀ ਮੈਨੂੰ ਮੈਨੂੰ ਆਮਦਨੀ ਮੇਰੀ ਸੌ ਰੁਪਈਏ ਦੀ, ਤਾਂ ਮੈਂ ਉਹ ਤੁਝੇ ਪੰਜ ਸੌ ਰੁਪਈਆ ਲਾਊਂਗਾ, ਹੱਡੀਆਂ ਚੱਕ ਕੇ ਫਾਹਾ ਲਊਂਗਾ ਬਈ ਕੱਲ੍ਹ ਨੂੰ ਫਿਰ ਫਾਹਾ ਲੈਣ ਵਾਲੀ ਗੱਲ ਹੀ ਹੈ, ਫਿਰ ਕਿਵੇਂ ਪੂਰਾ ਪਊਗਾ?
ਲੋੜ। ਹੂੰ। ਜੀ। ਫਿਰ ਬ- ਸਹੀ।
ਜੇ ਆਮਦਨੀ ਦੇ ਹਿਸਾਬ ਨਾਲ ਸਾਨੂੰ ਆਪਦੀਆਂ ਲੋੜਾਂ ਹੋਣੀਆਂ ਚਾਹੀਦੀਆਂ, ਮੈਂ ਲੋੜਾਂ ਸੀਮਿਤ ਕਰ ਲੈਂਦਾ। ਮੈਨੂੰ ਪਤਾ ਵੀ ਅੱਜ ਮੇਰੀ ਇੰਨੀ ਮੰਨ ਲਓ ਆਮਦਨੀ, ਦੋ ਪੈਸੇ ਕਿਸੇ ਪਾਸੋਂ ਨਹੀਂ ਆਏ, ਕਿਉਂਕਿ ਕਮਾਈ ਤਾਂ ਫੋਟੋਗ੍ਰਾਫੀ ਹੈ ਮੇਰੀ, ਹੁਣ ਵੀ ਮੈਂ ਫੋਟੋਗ੍ਰਾਫੀ ਕਰਦਾ, ਕਿਤੇ ਨਾ ਕਿਤੇ ਕੰਮ ਮਿਲ ਜਾਂਦਾ, ਉਹ ਚੱਲੀ ਜਾਂਦਾ।
ਬਿਲਕੁਲ ਬਿਲਕੁਲ। ਸੋ ਅਹ,
ਤੇ ਹੁਣ ਮੇਰੀ ਕਿਤਾਬ ਜ਼ਰੂਰ ਆ ਜੀ, ਸਿਮਰਨ ਕਿਤਾਬ ਆ।
ਜੀ
ਸਿਮਰਨ ਇੱਕ ਮੁਹੱਬਤ ਰੱਖਿਆ ਸੀ, ਸ਼ਾਇਦ ਕੱਲ੍ਹ ਮੇਰਾ ਮਿੱਤਰ ਮਿਲਿਆ ਸੀ, ਚਲੋ ਸਿਮਰਨ ਰੱਖਾਂਗੇ ਇਸ ਕਿਤਾਬ ਦਾ ਟਾਈਟਲ।
ਜੀ।
ਉਹ ਮੇਰੀ ਤਿਆਰ ਪਈ ਆ, ਦੋ ਸੌ ਤਿੰਨ ਸੌ ਪੇਜ ਤੋਂ ਉੱਤੇ ਦੀ ਕਿਤਾਬ ਆ ਉਹ। ਉਹ ਕਿਤਾਬ ਮੈਂ ਰਿਲੀਜ਼ ਕਰੂੰਗਾ, ਮੈਂ ਬੇਨਤੀ ਕਰੂੰਗਾ, ਮੈਂ ਬੁਲਾਊਂਗਾ ਤੁਹਾਨੂੰ ਸਾਰਿਆਂ ਨੂੰ ਬੁਲਾਊਂਗਾ ਵੀ ਉਹ ਕਿਤਾਬ ਮੈਂ ਵਧੀਆ ਇੱਕ ਪ੍ਰੋਗਰਾਮ ਰੱਖ ਕੇ ਕਰੂੰਗਾ।
ਜ਼ਰੂਰ ਜੀ।
ਤੇ ਮੈਂ ਇਹ ਬੇਨਤੀ ਜ਼ਰੂਰ ਕਰਾਂਗਾ ਵੀ ਮੁਫਤ 'ਚ ਕਿਤਾਬਾਂ ਨਹੀਂ ਮੈਂ ਵੰਡੂੰਗਾ, ਵੀ ਜਿਹੜੇ ਹਰੇਕ ਨੂੰ ਚੱਕ ਕੇ ਕਿਤੇ ਫਲਾਨੇ ਅਫਸਰ ਕੋਲੇ ਲੈ ਕੇ ਵੀ ਉਹ ਤਾਂ ਪੜ੍ਹਦੇ ਹੀ ਨਹੀਂ।
ਨਹੀਂ ਨਹੀਂ ਪੜ੍ਹਦੇ।
ਜਿਨ੍ਹਾਂ ਨੂੰ ਅਸੀਂ ਕਿਤਾਬਾਂ ਵੰਡਦੇ ਉਹ ਤਾਂ ਪੜ੍ਹਦੇ ਨਹੀਂ ਬਾਈ ਜੀ, ਉਹਨਾਂ ਕੋਲ ਤਾਂ ਹੋਰ ਬਥੇਰਾ ਕੁਛ ਪਿਆ ਹੁੰਦਾ। ਮੈਂ ਤਾਂ ਜਿਹੜੀ ਕੀਮਤ ਹੋਊਗੀ ਉਹ ਤਾਂ ਪੰਜਾਹ ਰੁਪਏ ਘੱਟ 'ਚ, ਤੇ ਬੇਨਤੀ ਕਰੂੰਗਾ ਜਿਹੜੇ ਮੇਰੀ ਕਿਤਾਬ 'ਚ ਮੇਰੇ ਸਮਾਗਮ 'ਚ ਆਉਣਗੇ ਵੀ ਬਾਈ ਇੱਕ ਇੱਕ ਕਿਤਾਬ ਲੈ ਜਿਓ ਤੇ ਪੜ੍ਹਾ ਦਿਓ ਬਾਈ, ਜ਼ਿੰਦਗੀ ਅੱਖਾਂ ਖੁੱਲ੍ਹ ਜਾਣਗੀਆਂ ਜਿਹੜਾ ਕੋਈ ਬੱਚਾ ਪੜ੍ਹ ਲੂਗਾ, ਕਿਉਂਕਿ ਮੇਰੀ ਮੇਰਾ ਸਟਰਗਲ ਆ ਉਹਦੇ 'ਚ।
ਜੀ ਜੀ। ਬਿਲਕੁਲ
ਮੈਂ ਕੋਈ ਊਂ ਨਹੀਂ ਲਿਖੀਆਂ ਕਹਾਣੀਆਂ ਲਿਖ ਕੇ ਨਹੀਂ ਪਾਈਆਂ ਵੀ ਉਹ ਕਿਸੇ ਦੀਆਂ ਕਾਲਪਨਿਕ ਨਹੀਂ ਕਹਾਣੀਆਂ, ਮੇਰੀ ਜ਼ਿੰਦਗੀ ਦਾ ਜਿਹੜਾ ਹੰਢਾਇਆ ਦਰਦ, ਨੰਗੇ ਪਿੰਡੇ ਤੇ ਜਿਹੜੇ ਮੈਂ ਵਿਖੜੇ ਪੈਂਡਿਆਂ ਤੇ ਚੱਲਿਆ ਤੇ ਗਰੀਬੀ ਚੋਂ ਉੱਠ ਕੇ ਇੱਕ ਸਧਾਰਨ ਪਰਿਵਾਰ ਚੋਂ ਮੈਂ ਇੱਕ ਆਪਦੇ ਅੱਜ ਆਪਦੇ ਪਿੰਡ ਦਾ ਨਾਂ ਵੀ ਅੱਗੇ ਲੈ ਕੇ ਆਇਆ।
ਬਿਲਕੁਲ। ਹਾਂ, ਕਾਲਪਨਿਕ ਕਹਾਣੀਆਂ ਜਿਹੜੀਆਂ ਜ਼ਿੰਦਗੀ ਦਾ ਹੰਢਾਇਆ। ਹੂੰ। ਬਿਲਕੁਲ।
ਠੀਕ ਆ, ਵਿਰੋਧ ਕਰਨ ਵਾਲਿਆਂ ਨੇ ਵਿਰੋਧ ਕਰੀ ਜਾਣਾ, ਪੱਤਰਕਾਰ ਸਾਥੀ ਹੈ ਕਈ, ਮੈਨੂੰ ਇੱਕ ਇੱਥੇ ਥੋੜ੍ਹੇ ਦਿਨ ਬੰਦਾ ਮਿਲਿਆ ਕੋਈ ਸਕੂਲ 'ਚ ਬੈਠੇ, ਉਹ ਆਂਹਦਾ ਮੈਂ ਮੋਮੈਂਟੋ ਦੇਤਾ ਤੈਨੂੰ ਕਿਤੇ ਵੀ ਗੁਰਨੈਬ ਨੂੰ ਮੋਮੈਂਟੋ ਦੇਤਾ, ਉਹ ਕਿਸੇ ਨੂੰ ਦੱਸਣ ਲੱਗ ਗਿਆ।
ਅੱਛਾ ਜੀ। ਹਾਂਜੀ। ਹੂੰ।
ਆਂਹਦਾ ਉੱਥੋਂ ਮੈਨੂੰ ਫੋਨ ਆ ਗਿਆ, ਇਹਨੇ ਇਹਨੇ ਕੀ ਕੀਤਾ, ਇਹ ਕਿੱਡਾ ਕੁ ਪੱਤਰਕਾਰ ਆ, ਤੂੰ ਮੋਮੈਂਟੋ ਕਿ ਦਿੱਤਾ? ਉਹ ਕੋਈ ਪੱਤਰਕਾਰ ਬਠਿੰਡੇ ਸੀਗੇ ਸਾਡੇ ਸਾਥੀ।
ਅੱਛਾ। ਆਹੋ, ਠੀਕ ਹੈ।
ਮੈਂ ਕਿਹਾ ਹਾਂ ਬਈ ਯਾਰ, ਚਲੋ ਤੂੰ ਨਾ ਕਾਹਨੂੰ ਦੇਣਾ ਸੀ ਯਾਰ, ਇਹ ਦੁਖੀ ਹੋ ਜਾਂਦੇ ਆ।
ਹੂੰ।
ਅਸੀਂ ਆਪਦੇ ਉਹਨੇ ਆਪਦੇ ਦੁੱਖਾਂ ਤੋਂ ਦੁਖੀ ਨਹੀਂ, ਦੂਜੇ ਜਿਹਨੇ ਸੁੱਖਾਂ ਤੋਂ ਦੁਖੀ ਆ, ਉਹ ਲੋਕ ਹੋ ਗਏ ਜੀ।
ਸੁੱਖਾ ਤੋਂ।
ਮੈਂ ਨਾ ਵੀ ਜੇ ਮੈਂ ਜਿਹੜੇ ਮੇਰੇ ਹਿਸਾਬ ਨਾਲ ਤਾਂ ਮੈਨੂੰ ਲੱਗਦਾ ਛੇ ਸੱਤ ਜਨਮ ਲੈਣੇ ਪੈਣਗੇ ਜਿੰਨਾ ਮੈਂ ਲਿਖ ਲਿਆ ਤੇ ਜਿੰਨਾ ਮੇਰਾ ਸਭ ਗਿਆ, ਜਿੰਨਾ ਮੈਨੂੰ ਪ੍ਰਵਾਨ ਕਰ ਲਿਆ।
ਬਿਲਕੁਲ।
ਮੈਂ ਘਰ ਬਾਰੇ ਸੋਚਿਆ ਨਹੀਂ ਯਾਰ, ਆਪਦੇ ਬੱਚਿਆਂ ਬਾਰੇ। ਉਹ ਤਾਂ ਮਾਲਕ ਨੇ ਮੇਰੀ ਵੈਸੀ ਬਾਂਹ ਫੜ ਲਈ ਬੱਚਿਆਂ ਪ੍ਰਤੀ, ਤਾਂ ਮੈਨੂੰ ਤਾਂ ਮਤਲਬ ਕਿਤੇ ਦੇ ਘਰ ਦੇ ਘਰ ਤਲਾਕ ਦੇ ਕੇ ਤੁਰ ਜਾਂਦੇ ਵੀ ਤੂੰ ਕਰਦਾ ਕੋਈ ਵਿੱਢ ਕੀ ਫੜੀ ਆ, ਤੂੰ ਚਾਰ ਲਾਵਾਂ ਐ ਤਾਂ ਨਹੀਂ ਲੈਂਦਾ ਸੀ ਵੀ ਤੂੰ ਘਰੇ ਟੇਕ ਕੇ ਬੈਠੇ ਹੀ ਨਾ।
ਹੂੰ
ਮੈਂ ਤਾਂ ਬਾਹਰ ਅੰਦਰ ਜ਼ਿਆਦੇ ਰਿਹਾ, ਪਰ ਬਚੇ ਰਹੇ ਆ ਸਾਰੇ ਪਾਸਿਓਂ।
ਬਿਲਕੁਲ ਬਿਲਕੁਲ। ਹਾਂ,
ਤੇ ਅੱਜ ਜਿਹੜਾ ਆਪਦਾ ਨਾਂ, ਆਪਦਾ ਜਿਹੜਾ ਇੱਕ ਮਨ ਨੂੰ ਚੈਨ ਆ, ਸ਼ਾਂਤੀ ਆ, ਵਧੀਆ, ਇਹ ਸੁੱਖ ਆਰਾਮ ਜਿਹੜੇ ਪੈਸੇ ਤੇ ਨਹੀਂ ਮਿਲਦੇ।
ਮੈਂ ਬਣਾਇਆ।
ਇੱਕ ਮਿੱਤਰ ਆ ਮੇਰਾ, ਉਹਦੇ ਕੋਲੇ ਉਹ ਮੈਨੂੰ ਕਹਿੰਦਾ ਸੱਤਰ ਕਰੋੜ ਆ, ਤੇ ਮੈਂ ਕਿਹਾ ਬਾਈ ਨੀਂਦ ਦੀ ਗੋਲੀਆਂ ਲੈ ਕੇ ਪੈਣਾ, ਨੀਂਦ ਤੈਨੂੰ ਫੇਰ ਨਹੀਂ ਆਉਂਦੀ, ਤੇ ਲੱਖ ਰੁਪਈਏ ਦੀ ਯਾਰ ਉਹ ਕੋਈ ਨੀਂਦ ਹੀ ਲੈ ਆ, ਇਹ ਨੀਂਦ ਨਹੀਂ ਮਿਲਦੀ ਬਾਈ ਜੀ।
ਹੂੰ ਹਾਂ, ਨਹੀਂ ਮਿਲਦੇ।
ਐ ਇਹ ਤਾਂ ਤੁਹਾਡੇ ਅੰਦਰੋਂ ਕੁਛ ਚੰਗਾ ਕਰੋਗੇ, ਇਹ ਅੰਦਰ ਆ, ਅੰਦਰ ਹੀ ਸਾਡੇ ਦੁੱਖ ਆ ਤੇ ਅੰਦਰ ਹੀ ਸੁੱਖ ਆ।
ਬਿਲਕੁਲ।
ਤਾਂ ਕਰਕੇ ਫਿਰ ਮੈਂ ਇੱਕ ਸੱਚ ਕੋ ਕਵਿਸ਼ਰੀ ਵੀ ਕੱਢੀ ਸੀ ਚਾਲੀ ਸਾਲਾਂ ਬਾਅਦ, ਉਹ ਭੁੱਲ ਗਏ ਸੀ ਆਪਾਂ।
ਅੱਛਾ ਜੀ।
ਉਦੋਂ ਮੈਂ ਕਵਿਸ਼ਰੀ ਬੱਚਾ ਸੀ। ਫਿਰ ਮੇਰੇ ਇੱਕ ਮਿੱਤਰ ਸੀ ਇੱਥੇ ਜੇ ਵੀ ਆਰ ਆਪਣੇ ਜਸਵੀਰ ਭਾਈ ਰੂਪਾ, ਉਹਦਾ ਸਟੂਡੀਓ ਆ ਮਿਊਜ਼ਿਕ, ਉਹਨੇ ਫਿਰ ਮੈਨੂੰ ਕਵਿਸ਼ਰੀ ਕੱਢੀ ਸੀ ਉਹ ਖੁਦਕਸ਼ੀਆਂ ਅੱਜ ਕਿਸਾਨ ਕਰਨ ਚਿੱਟੇ ਨੇ ਗੱਭਰੂ ਮਾਰੇ, ਤੇ ਉਹ ਮੈਂ ਜਾਂਦਾ ਜਾਂਦਾ ਜ਼ਰੂਰ ਮੈਂ ਸੁਣਾਉਣਾ ਚਾਹੂੰਗਾ, ਮੁਖੜਾ ਜਿਹਾ ਸੁਣਾਉਣਾ।
ਜੀ। ਹੂੰ, ਜ਼ਰੂਰ। ਹਾਂਜੀ
ਆਓ ਗੱਲਾਂ ਕਰੀਏ ਖਰੀਆਂ, ਚੋਰਾਂ ਨਾਲ ਕੁੱਤੀਆਂ ਰਲੀਆਂ, ਹਰ ਪਾਸੇ ਚੋਰ ਬਜ਼ਾਰੀ, ਇੱਥੇ ਲੁੱਚਿਆਂ ਦੀ ਸਰਦਾਰੀ, ਭਾਵੇਂ ਨੀਲੇ ਭਾਵੇਂ ਚਿੱਟੇ, ਭਾਵੇਂ ਨੀਲੇ ਚਿੱਟੇ ਝਾੜੂ, ਸਭਨਾਂ ਨੇ ਸੂਲੀ ਚਾੜੇ, ਖੁਦਕੁਸ਼ੀਆਂ ਅੱਜ ਕਿਰਸਾਨ ਕਰਨ ਚਿੱਟੇ ਨੇ, ਚਿੱਟੇ ਨੇ ਗੱਭਰੂ ਮਾਰੇ। ਕਹਿੰਦੇ ਖਾਲੀ ਪਿਆ ਖਜ਼ਾਨਾ, ਕਰਜ਼ੇ ਤੋਂ ਤੰਗ ਜਮਾਨਾ, ਕਰਜ਼ਾ ਸਿਰ ਚੜ ਗਿਆ ਬਾਲਾ, ਲਾਇਆ ਘਰ ਨੂੰ ਬੈਂਕ ਨੇ ਤਾਲਾ, ਕਰਜ਼ਾ ਵੀ ਮਾਫ ਨਾ ਹੋਇਆ, ਕਰਜ਼ਾ ਵੀ ਮਾਫ ਨਾ ਹੋਇਆ, ਪੈ ਗਏ ਮਾਮਲੇ ਭਾਰੇ, ਖੁਦਕੁਸ਼ੀਆਂ ਅੱਜ ਕਿਰਸਾਨ ਕਰਨ ਚਿੱਟੇ ਨੇ, ਚਿੱਟੇ ਨੇ ਗੱਭਰੂ ਮਾਰੇ। ਕੀ ਕੀ ਹੋਇਆ ਬਰਗਾੜੀ, ਗੱਲ ਹੱਦੋਂ ਬਾਹਲੀ ਮਾੜੀ, ਨਹੀਂ ਸਰਕਾਰਾਂ ਦੋਸ਼ੀ ਫੜਨੇ, ਕਿਤੇ ਪਾਪ ਪੈਣਗੇ ਭਰਨੇ, ਬੇਅਦਬੀ ਜਿੰਨਾ ਕਰਾਈ, ਬੇਅਦਬੀ ਜਿੰਨਾ ਕਰਾਈ, ਉਹ ਵੇਖ ਨਰਕ ਵਿੱਚ ਤਾੜੇ, ਖੁਦਕੁਸ਼ੀਆਂ ਅੱਜ ਕਿਰਸਾਨ ਕਰਨ ਚਿੱਟੇ ਨੇ, ਚਿੱਟੇ ਨੇ ਗੱਭਰੂ ਮਾਰੇ। ਇਹ ਇੱਕ ਵਿਸਰੀ ਮੈਂ ਨਾ ਚਾਲੀ ਸਾਲ ਬਾਅਦ, ਜਦੋਂ ਮੈਂ ਨਿੱਕਾ ਜਿਹਾ ਹੁੰਦਾ ਸੀ, ਤੁਹਾਨੂੰ ਪਹਿਲਾਂ ਦੱਸਿਆ ਆਪਾਂ ਸ਼ੁਰੂਆਤ ਹੋਈ ਸੀ ਆਪਣੀ, ਉਹ ਮੈਨੂੰ ਕਹਿੰਦਾ ਤੇਰੀ ਆਵਾਜ਼, ਮੈਂ ਕਿਹਾ ਯਾਰ ਮੇਰੀ ਆਵਾਜ਼ ਤਾਂ ਕਬੀਲਦਾਰੀ ਦੇ ਥਪੇੜਿਆਂ ਨੇ ਸਾਰਾ ਕੁਝ ਖਤਮ ਕਰਤਾ, ਮੌਨ ਹੋ ਗਿਆ ਮੈਂ।
ਹਾਂਜੀ, ਹਾਂ, ਸ਼ੁਰੂਆਤ। ਹਾਂ
ਉਹ ਕਹਿੰਦਾ ਨਹੀਂ ਯਾਰ ਤੂੰ ਗਾ ਸਕਦਾ। ਉਹਨੇ ਫਿਰ ਮੈਨੂੰ ਸਟੂਡੀਓ 'ਚ ਬਿਠਾ ਲਿਆ ਤੇ ਇੱਕੇ ਵਾਰੀ 'ਚ ਰਿਕਾਰਡ ਕਰਤਾ।
ਜੀ।
ਤੇ ਇਹਦੇ 'ਚ ਫਿਰ ਜਦੋਂ ਅਸੀਂ ਇਹ ਇੱਕ ਚੈਨਲ ਤੇ ਗੀਤ ਆ ਇਹ, ਫਿਰ ਉਹ ਢੱਡ ਸਾਰੰਗੀਆਂ ਤੇ ਉਹਨੇ ਬਣਾਤਾ।
ਜੀ।
ਫਿਰ ਉਹ ਢੱਡ ਸਾਰੰਗੀ ਤੇ ਮੈਨੂੰ ਚਲੋ ਹੁੰਦਾ ਨਹੀਂ, ਪਰ ਉਹਨੇ ਵੀਡੀਓ ਬਣਾਈ ਜਦੋਂ ਸਾਡਾ ਇੱਕ ਸਟੇਜ ਲਾ ਕੇ, ਪੂਰੀ ਮੰਚ ਲਾ ਕੇ ਤੇ ਸਾਡੇ ਪੂਰਾ ਪਹਿਰਾਵਾ ਪਾ ਕੇ, ਚਿੱਟੇ ਕੁੜਤੇ ਚਾਦਰੇ, ਤੁਰਨੇ ਵਾਲੇ ਪੱਗਾਂ, ਤੇ ਉਹ ਫਿਰ ਮੇਰੇ ਬ੍ਰਦਰ ਆ, ਮੇਰਾ ਵੱਡਾ ਭਾਈ ਆ ਇਕਬਾਲ ਪੰਜੂ, ਉਹ ਗਾਇਕ ਆ, ਉਹ ਮਾਨਕ ਦੀ ਉਹ ਕਬੂਲ ਕੀਤੀ ਉਹਨੇ ਗਾਇਕੀ।
ਮਿਊਜ਼ਿਕ ਲਾਇਆ। ਜੀ। ਹੂੰ। ਜੀ।
ਠੀਕ ਆ, ਚਲੋ ਹਾਲਾਤ ਕੁਛ ਇਹੋ ਜਿਹੇ ਬਣ ਗਏ, ਨਹੀਂ ਅੱਗੇ ਜਾ ਸਕਿਆ।
ਹਾਂ। ਹੂੰ।
ਵਧੀਆ ਸਾਫ ਸੁਥਰੀ ਗਾਇਕੀ ਸੀ। ਅਸੀਂ ਜਦੋਂ ਦੋਨੇ ਰਿਕਾਰਡ ਕਰਨ ਲੱਗੇ ਤੇ ਉਹ ਹੁਣ ਇੱਕ ਤਾਂ ਮੈਂ ਤਾਂ ਵੈੜਕਾ ਤੇ ਉਹ ਵੱਡਾ ਨਗੌਰੀ ਦਾ, ਤੇ ਉਹ ਹੁਣ ਗਾਇਕੀ 'ਚ ਪਰਪੱਕ ਆ ਤੇ ਮੈਂ ਆਪਦੀ ਇਹਦੇ 'ਚ ਉਹ ਅਸੀਂ ਸਾਡੀ ਦੋਨਾਂ ਦੀ ਆਵਾਜ਼ ਹੀ ਨਾ ਰਲੀ।
ਹੂੰ। ਹਾਂ ਜੀ। ਅੱਛਾ ਜੀ।
ਉਹਨੇ ਰਿਕਾਰਡ ਤਾਂ ਕਰ ਲਿਆ, ਮੈਨੂੰ ਆਂਹਦਾ ਬਈ ਇਹ ਤੇਰੀ ਆਵਾਜ਼ ਹੀ ਸੈੱਟ ਆਊ।
ਹੂੰ।
ਹੁਣ ਜਦੋਂ ਤੁਸੀਂ ਫਿਰ ਆਵਾਜ਼ ਸੁਣੋਗੇ ਤੁਸੀਂ, ਉਹ ਮੇਰੀ ਆਵਾਜ਼ ਹੀ ਹੈ।
ਅੱਛਾ।
ਮੈਂ ਜਦੋਂ ਕਵੀਸ਼ਰੀ ਕਰਦਾ ਸੀ, ਮੈਂ ਦੋ ਤਿੰਨ ਜਣਾਂ ਦੀ ਆਵਾਜ਼ ਆਪ ਇਕੱਲਾ ਵੀ ਕੱਢ ਲੈਂਦਾ ਸੀ, ਹੈਂ ਚਾਂ ਚਾਂ ਤਾਂ ਕਰਕੇ ਜਿਹੜਾ ਮੈਂ ਪ੍ਰਭਾਵ ਕਬੂਲਿਆ ਸੀ ਜੋਗਾ ਸਿੰਘ ਜੋਗੀ ਦਾ ਕਵੀਸ਼ਰੀ 'ਚ।
ਅੱਛਾ। ਹੂੰ।
ਸੰਦਾਬੰਦੀ ਮੇਰੇ ਕੋਲ ਹੁਣ ਵੀ ਕਿਤਾਬਾਂ ਲਿਖੀਆਂ ਪਈਆਂ, ਭਰੀਆਂ ਪਈਆਂ, ਤੇ ਕਈ ਵਾਰੀ ਘਰ ਦੇ ਥੋੜ੍ਹੇ ਜਿਹੇ ਘਰੇਲੂ ਪਰਿਵਾਰਾਂ 'ਚ ਪਤਾ ਨਹੀਂ ਹੁੰਦਾ ਵੀ ਇਹਦੇ 'ਤੇ ਕੀ ਲਿਖਿਆ, ਉਹ ਕਾਪੀ ਕਈ ਵਾਰੀ ਚੁੱਲ੍ਹੇ ਕੋਲੇ ਪਈ ਹੁੰਦੀ ਹੈ ਤੇ ਮੈਨੂੰ ਬਾਅਦ 'ਚ ਪਤਾ ਲੱਗਦਾ ਮੇਰੀ ਤਾਂ ਉੱਨੀ ਸੌ ਅਠਾਸੀ ਸਤਾਸੀ ਦੀ ਲਿਖ ਜਾ ਤੁਸੀਂ, ਇਹ ਮੇਰਾ ਵੇਖੋ ਕਿਤੇ।
ਹੂੰ। ਠੀਕ। ਤੇ ਉਹ
ਉਹ ਕਈ ਵਾਰੀ ਮੈਂ ਚੱਕ ਲੈਂਦਾ, ਨਹੀਂ ਪਤਾ ਲੱਗਦਾ।
ਹਾਂ, ਚੱਕ ਹਾਂ।
ਵੇਖੋ ਜਦੋਂ ਬੰਦਾ ਕੋਈ ਪੜ੍ਹਿਆ ਨਹੀਂ ਨਾ, ਉਸ ਹਿਸਾਬ ਨਾਲ ਕੋਈ ਪਰਿਵਾਰ ਘਰੇਲੂ ਆ। ਤੇ ਪਰਿਵਾਰ 'ਚ ਮੈਨੂੰ ਮੇਰੀ ਬੇਟੀ ਪੜ੍ਹਦੀ ਹੁੰਦੀ ਸੀ ਵੱਡੀ, ਮੇਰੀਆਂ ਲਿਖਤਾਂ ਨੂੰ ਮੇਰੀ ਬੇਟੀ ਜਿਹੜੀ ਦੁਨੀਆ ਤੋਂ ਤੁਰ ਗਈ ਉਹ ਪੜ੍ਹਦੀ ਸੀ, ਤੇ ਜਿਹੜੀ ਮੇਰੀ ਬੇਟੀ ਵੱਡੀ ਛੋਟੀ ਆ ਉਹ ਉਹਨੇ ਉਹ ਨਹੀਂ, ਤੇ ਨਾ ਮੇਰਾ ਬੇਟਾ ਪੜ੍ਹਦਾ ਰਿਹਾ ਮੈਨੂੰ।
ਜੀ। ਹੂੰ। ਹੂੰ।
ਤੇ ਵਿਚਾਰੇ ਜਿਹੜੇ ਪਰਿਵਾਰਾਂ 'ਚ ਜੇ ਤੁਸੀਂ ਮਾਂ-ਬਾਪ ਦਾ ਤਾਂ ਕਰਜ਼ਾ ਆਪਾਂ ਸਾਰੀ ਜ਼ਿੰਦਗੀ ਦੇ ਨਹੀਂ ਸਕਦਾ।
ਹੂੰ। ਜੀ।
ਮੇਰੇ ਬਾਪੂ ਜੀ ਨੇ ਬੜਾ ਘੱਟਾ ਢੋ ਕੇ ਮੈਨੂੰ ਜ਼ਿੰਦਗੀ, ਸਾਡੇ ਪੰਜ ਭੈਣ ਭਾਈ ਸੀ ਅਸੀਂ, ਤਿੰਨ ਭੈਣਾਂ ਦੋ ਭਾਈ, ਸਾਨੂੰ ਪਾਲਿਆ ਸੀ, ਵਿਆਹ ਸ਼ਾਦੀਆਂ ਕੀਤੀਆਂ ਤੇ ਸਾਰਾ ਬੜਾ ਦਰਦ ਹੰਢਾਇਆ ਸੀਗਾ। ਤੇ ਬੜੇ ਕੁਛ ਹਾਲੀ ਤਾਂ ਮੈਨੂੰ ਨਿੱਕੇ ਜਿਹੇ ਹੁੰਦੇ ਨੂੰ ਕੱਢ ਲਿਆ ਸੀ ਬਾਪੂ ਨੇ ਮੈਨੂੰ।
ਹੂੰ।
ਖੇਤੀ ਦਾ ਕੰਮ ਮੈਂ ਬਹੁਤ ਕਰਦਾ ਰਿਹਾ, ਅੱਜ ਵੀ ਕਰਦਾ। ਇਹ ਇਹ ਵਿਹਲਾ ਰਹਿ ਕੇ ਮੈਂ ਕਦੇ ਨਹੀਂ ਉਹ ਕਰਿਆ ਵੀ ਮੰਨ ਲਓ ਕੋਈ ਕੰਮ ਜਾਣਦਾ ਨਾ ਹੋਵਾਂ।
ਹੂੰ।
ਖੇਤੀ ਦੇ ਕੰਮ ਤੋਂ ਲੈ ਕੇ ਸਾਰੇ ਕੁਛ ਤਰ੍ਹਾਂ ਦਾ।
ਜੀ।
ਜੇ ਮੈਨੂੰ ਇੱਕ ਸਮਾਜ ਸੇਵੀ ਤੌਰ 'ਤੇ ਮੈਂ ਖੂਨਦਾਨੀ ਵੀ ਹਾਂ, ਯੂਨਾਈਟਿਡ ਵੈਲਫੇਅਰ ਸੁਸਾਇਟੀ ਦੇ ਆਪਣੇ ਵਿਜੇ ਭੱਟ ਜੀ ਨੇ ਤੇ ਨਰੇਸ਼ ਪਠਾਨੀਆ ਜੀ ਇੱਥੇ ਬਠਿੰਡੇ ਵਾਲੇ, ਉਹਨਾਂ ਦੇ ਨਾਲ ਜੁੜ ਕੇ ਮੈਂ ਇਹਦੇ 'ਚ ਮੇਰੇ ਬਾਪੂ ਜੀ ਦੀ ਜਦੋਂ ਬਰਸੀ ਹੁੰਦੀ ਸੀ ਉਹਦੇ 'ਤੇ ਮੈਂ ਕੈਂਪ ਲਾਉਂਦਾ ਹੁੰਦਾ ਸੀ ਖੂਨਦਾਨ, ਲਗਾਤਾਰ ਮੈਂ ਪੰਜ ਛੇ ਕੈਂਪ ਲਾਏ।
ਜੀ। ਹਾਂਜੀ। ਜੀ। ਖੂਨਦਾਨ ਕੈਂਪ ਲਗਾਓ।
ਤੇ ਹੁਣ ਵੀ ਅਸੀਂ ਅਗਲੇ ਸਮੇਂ 'ਚ ਇੱਕ ਫਿਲਮ ਬਣਾ ਰਹੇ ਹਾਂ, ਵਿਕਰਮ ਵਿਚੋਲਾ ਖੂਨਦਾਨੀ ਬਣਿਆ, ਹੁਣ ਇਹ ਇਹ ਵੀ ਆਊਗੀ।
ਜੀ। ਅੱਛਾ ਜੀ।
ਇਹ ਇਹ ਫਿਲਮ ਅਸੀਂ ਹੁਣ ਸੋਚਿਆ ਵੀ ਕੱਲ੍ਹ ਹੀ ਮੈਂ ਕਰਕੇ ਆਇਆ ਗੱਲ, ਉਹਨਾਂ ਦੇ ਆਪਾਂ ਕੋਈ ਕੈਂਪ ਲਾ ਕੇ ਆਪਾਂ ਤੇ ਉਹਦੇ 'ਚ ਨਾਲੇ ਤਾਂ ਉਹ ਕੈਂਪ ਵਾਸਤੇ ਖੂਨ ਇਕੱਠਾ ਕਰ ਲਾਂਗੇ, ਨਾਲੇ ਤੁਹਾਡੀ ਫਿਲਮ ਦਾ ਜਿਹੜਾ ਕੋਈ ਉਹ ਸ਼ੂਟ ਕਰ ਲਾਂਗੇ।
ਲਓ ਜੀ। ਹਾਂ। ਕੈਂਪ ਸ਼ੂਟ ਹੋ ਜੂ। ਬਿਲਕੁਲ।
ਤਾਂ ਕਰਕੇ ਜਿੰਨਾ ਕੁਛ ਹੁੰਦਾ ਜੀ ਮਾਲਕ ਨੇ, ਪਤਾ ਨਹੀਂ ਜਿੰਨੇ ਸਵਾਸ ਬਖਸ਼ੇ ਆ, ਕੁਛ ਨਾ ਕੁਛ ਕਰਦੇ ਰਹੋ। ਤੇ ਰੰਗੀਲਾ ਜੀ ਬਹੁਤ ਧੰਨਵਾਦ ਆ, ਤੁਸੀਂ ਅੱਜ ਤਾਂ ਵੇਖੋ ਗਰਮੀ ਦੁਬਾਰਾ ਫੇਰ ਗੁੰਮ ਜਾ ਹੋ ਗਿਆ ਹਨਾ, ਤੇ ਇਹ ਜਿਹੜਾ ਤੁਸੀਂ ਅੱਜ ਆਪਾਂ ਮਿਲੇ ਸੀ, ਚਲੋ ਭੁੱਚੋ ਖੁਰਦ ਮਿਲੇ ਆ, ਤੇ ਇੱਥੇ ਵੀ ਮੇਰੀ ਸਿਸਟਰ ਆ, ਤੇ ਚਲੋ ਇੱਥੇ ਆਪਣੇ ਕੈਂਪ ਤੇ ਜਦੋਂ ਆ ਕੇ ਆਪਾਂ ਤੇ ਤੁਸੀਂ ਇੱਕ ਪਤਾ ਨਹੀਂ ਤਾਂ ਅੰਦਰ ਹੀ ਕੁਛ ਲਈ ਫਿਰਦੇ ਸੀ ਵੀ ਕਿਤੇ ਮਿਲਣਾ, ਤੇ ਪਰ ਜਦੋਂ ਮੇਲੇ ਮਾਲਕ ਨੇ ਮਿਲਾਉਣੇ ਆ ਹਨਾ, ਉਹਦੇ ਮਿਲੇ।
<laughs> ਮੌਸਮ ਵਧੀਆ। ਹਾਂ ਜੀ। ਜਦੋਂ ਖਿੱਚ ਹੁੰਦੀ ਹੈ ਦੋਸਤੋ, ਜਦੋਂ ਕਦੇ ਖਿੱਚ ਹੋਵੇ ਨਾ ਤੁਹਾਡੇ ਦਿਲ ਦੇ ਵਿੱਚ ਕਿਸੇ ਪ੍ਰਤੀ, ਤਾਂ ਉਹ ਪੂਰੀ ਹੋ ਜਾਂਦੀ ਹੈ।
ਸਹੀ ਗੱਲ,
ਸੋ ਬਾਈ ਨਾਲ ਸਾਜਨ ਜੀ ਨਾਲ ਬਹੁਤ ਪਿਆਰ ਹੈ, ਬਹੁਤ ਪੁਰਾਣਾ। ਇਹਨਾਂ ਨੂੰ ਇਹਨਾਂ ਦੀਆਂ ਲਿਖਤਾਂ ਬਹੁਤ ਪੜ੍ਹਦੇ ਰਹੇ ਆ। ਇਹਨਾਂ ਦੇ ਮੈਗਜ਼ੀਨ ਅਜੀਤ ਅਖਬਾਰ ਦੇ ਵਿੱਚ ਜਦੋਂ ਸਟੋਰੀਆਂ ਦੇਖਦੇ ਹੁੰਦੇ ਸੀ ਨਾ ਕੋਈ ਫਿਲਮੀ ਕਲਾਕਾਰ ਦੀ, ਤਾਂ ਇਹਨਾਂ ਦਾ ਗੁਰਨੈਬ ਸਾਜਨ ਲਿਖਿਆ ਹੁੰਦਾ, ਦਿਉਣ ਪਾਇਆ ਹੁੰਦਾ, ਤੇ ਮੈਂ ਕਹਿੰਦਾ ਬੜਾ ਉਦੋਂ ਐਂ ਲੱਗਦਾ ਹੁੰਦਾ ਸੀ, ਯਾਰ ਉਹ ਸ਼ਖਸ ਕੌਣ ਆ ਜਿਹੜਾ ਇੰਨੇ ਏਡੇ ਵੱਡੇ ਵੱਡੇ ਕਲਾਕਾਰਾਂ ਨੂੰ ਮਿਲਿਆ ਹੁੰਦਾ।
ਦਿਉਣ।
ਤਾਂ ਬਾਈ ਨਾਲ ਅੱਜ ਮੁਲਾਕਾਤ ਆਪਣੇ ਚੈਨਲ ਤੇ ਕੀਤੀ ਹੈ। ਵੈਸੇ ਅਸੀਂ ਮਿਲਦੇ ਰਹਿੰਦੇ ਆ, ਕਿਉਂਕਿ ਇਹਨਾਂ ਦੇ ਜਿਹੜੇ ਹੁਣ ਤੀਕ ਦੇ ਹੰਢਾਏ ਹੋਏ ਦਰਦ ਹੈ, ਉਹਨਾਂ ਨੂੰ ਵੀ ਪੂਰਾ ਵਾਕਫ ਸੀ ਮੈਂ, ਤੇ ਮੈਂ ਸੋਚਦਾ ਸੀ ਕਦੇ ਨਾ ਕਦੇ ਟਾਈਮ ਕੱਢਾਂਗੇ ਤੇ ਆਪਾਂ ਬਾਈ ਨਾਲ ਦੁੱਖ ਸੁੱਖ ਸਾਂਝਾ ਕਰਾਂਗੇ, ਗੱਲਾਂ ਬਾਤਾਂ ਰਿਕਾਰਡ ਕਰਾਂਗੇ ਇਹਨਾਂ ਦੇ ਜੀਵਨ ਬਾਰੇ। ਸੋ ਅੱਜ ਮੌਕਾ ਮਿਲਿਆ। ਇਹੋ ਜਿਹੇ ਸ਼ਖਸ ਬਹੁਤ ਘੱਟ ਮਿਲਦੇ ਨੇ। ਆਪਣੇ ਸਵਾਰਥ ਲਈ ਹਰੇਕ ਬੰਦਾ ਜਿਉਂਦਾ ਹੈ, ਪੈਸੇ ਲਈ ਹਰੇਕ ਬੰਦਾ ਬਹੁਤ ਕੁਝ ਕਰ ਜਾਂਦਾ ਹੈ, ਪਰ ਇਹ ਉਹ ਸ਼ਖਸ ਨੇ ਜਿਨ੍ਹਾਂ ਨੇ ਜ਼ਿੰਦਗੀ ਦਾਅ ਤੇ ਲਾ ਦਿੱਤੀ, ਪਰ ਆਪਣਾ ਸੱਚ ਹਮੇਸ਼ਾ ਸੱਚ ਹੀ ਰੱਖਿਆ। ਬਹੁਤ ਔਕੜਾਂ ਦੇ ਵਿੱਚੋਂ ਗੁਜ਼ਰੇ, ਪਰਿਵਾਰਕ ਜਿਹੜੇ ਘਾਟੇ ਵੀ ਪਏ ਐ, ਇਹੋ ਜਿਹੇ ਰਿਸ਼ਤੇ ਵੀ ਬਣਾਏ ਗਏ, ਉਹਨਾਂ ਤੋਂ ਵੀ ਅੱਜ ਮਨਮੁਖ ਹੋਏ ਬੈਠੇ ਨੇ, ਉਹ ਉਹ ਚੀਜ਼ਾਂ ਵੀ ਬਿਆਨ ਕੀਤੀਆਂ। ਸੋ ਦੋਸਤੋ, ਇਹੋ ਜਿਹੇ ਇਨਸਾਨਾਂ ਨੂੰ ਹਮੇਸ਼ਾ ਤਲਾਸ਼ ਕਰਦੇ ਰਹਿੰਦੇ ਹਾਂ ਤੇ ਅੱਜ ਬਾਈ ਨਾਲ ਮੁਲਾਕਾਤ ਹੋਈ ਹੈ ਤੇ ਇਜਾਜ਼ਤ ਲਵਾਂਗੇ। ਕਦੇ ਫੇਰ ਨਵੇਂ ਕਿਸੇ ਸ਼ਖਸ ਨਾਲ ਮੁਲਾਕਾਤ ਦਾ ਵਾਅਦਾ ਕਰਦਾ ਹੋਇਆ ਮੈਂ ਤੁਹਾਡਾ ਦੋਸਤ ਰਾਜਵਿੰਦਰ ਸਿੰਘ ਰੰਗੀਲਾ ਇਜਾਜ਼ਤ ਲਵਾਂਗਾ। ਸਤਿ ਸ੍ਰੀ ਅਕਾਲ ਜੀ।